ਕੁੰਭ ਰਾਸ਼ੀ ਵਾਲਿਆਂ ਨੂੰ ਤੁਸੀਂ ਕਹਿੰਦੇ ਵੀ ਲੋਟਰੀ ਨਿਕਲੂਗੀ।
ਇਹ 'ਚ 2.5 ਕਰੋੜ ਦਾ ਇਨਾਮ ਆ, ਕੁੰਭ ਰਾਸ਼ੀ ਵਾਲਿਆਂ ਦੇ ਹਿੱਸੇ ਜਾਊਗਾ। ਪਹਿਲਾਂ ਵੀਡੀਓ ਦੇ ਵਿੱਚ ਕੁੰਭ ਰਾਸ਼ੀ ਬਾਰੇ ਬੋਲਿਆ ਸੀ ਵੀ ਜਿੰਨਾ ਵੀਰਾਂ ਦੀ ਕੁੰਭ ਰਾਸ਼ੀ ਆ ਵੀ ਉਹ ਆ ਕੇ ਟਿਕਟਾਂ ਪਾ ਲਓ ਭਾਈ, ਇਨਾਮ ਲੱਗਣ ਦੇ ਚਾਂਸ ਨੇ, ਸੰਕੇਤ ਨੇ। ਨਾ ਜੋ 20 ਦਿਨਾਂ ਦੇ ਵਿੱਚ ਕੁੰਭ ਰਾਸ਼ੀ ਵਾਲੇ 4 ਬੰਦੇ ਲੱਖਪਤੀ ਬਣਾ ਚੁੱਕੇ ਆ। ਕੁੰਭ ਰਾਸ਼ੀ ਵਾਲਿਆਂ ਨੇ ਜੇ ਟਿਕਟ ਨਹੀਂ ਪਾਈ ਕਦੇ ਤਾਂ ਆਜੋ, ਮੌਕਾ ਤੁਹਾਡੇ ਹੱਥ, ਅਚਾਨਕ ਪੈਸਾ ਆਉਣ ਦਾ ਸੰਕੇਤ ਮਿਲ ਰਹੇ ਨੇ। ਮੈਨੂੰ ਅੱਜ ਵੀ ਭਰੋਸਾ ਵੀ ਮੇਰਾ ਪ੍ਰਮਾਤਮਾ ਮੇਰੀ ਲਾਜ ਰੱਖੂਗਾ, ਜੋ ਮੈਂ ਕਿਹਾ ਉਹ ਹੋਊਗਾ। ਤੇ ਕੁੰਭ ਰਾਸ਼ੀ ਨਾਮ ਲੱਗੋ, ਤੁਹਾਨੂੰ ਫੋਟੋ ਲੱਗੀ ਦਿਖਾਊਂਗਾ ਵੀ ਪੰਡਿਤ ਲਾਟਰੀ ਏਜੰਸੀ ਕੋਲੋਂ 2.5 ਕਰੋੜ ਦਾ ਪ੍ਰਾਈਜ਼ ਕੁੰਭ ਰਾਸ਼ੀ ਦੇ ਵਿੱਚ ਲੱਗਿਆ।
ਅੱਛਾ, ਕਿੱਥੋਂ ਕਿੱਥੋਂ ਲੋਕ ਆ ਰਹੇ ਫਿਰ ਕੁੰਭ ਰਾਸ਼ੀ ਵਾਲੇ ਤੁਹਾਡੇ ਕੋਲ?
ਵੀਰ ਜੀ, ਇਹ ਪੁੱਛੋ ਵੀ ਆ ਕਿੱਥੋਂ ਨਹੀਂ ਰਹੇ, ਆਲ ਇੰਡੀਆ, ਆਲ ਵਰਲਡ। ਇਸ ਵਾਲੀ ਲਾਟਰੀ ਦੇ ਵਿੱਚੋਂ ਆ ਜੋ ਪੰਜਾਬ ਸਰਕਾਰ ਦਾ ਰਾਖੀ ਬੰਪਰ 24/8 ਨੂੰ ਖੁੱਲਣ ਜਾ ਰਿਹਾ ਤੇ ਪੰਡਿਤ ਲਾਟਰੀ ਏਜੰਸੀ ਕੋਲ ਨਾਮ ਲੱਗਣ ਜਾ ਰਿਹਾ।
ਨਿਕਲੇਗਾ ਇਹਦੇ 'ਚ ਪੰਡਿਤ ਲਾਟਰੀ ਏਜੰਸੀ ਦਾਅਵਾ ਕਰਦੀ ਹੈ।
ਦਾਅਵਾ ਕਰ ਦਿੱਤਾ ਵੀਰੇ ਔਰ ਰਿਕਾਰਡ ਕਰਤਾ। ਇਹ ਗੱਲ 100 ਸੁਨਿਆਰ ਦੀ, ਇੱਕ ਲੋਹਾਰ ਦੀ, ਵੀ ਜਿਹੜਾ ਪੰਡਿਤ ਲਾਟਰੀ ਏਜੰਸੀ ਨਾਲ ਜੁੜ ਗਿਆ, ਇੱਕ ਨਾ ਇੱਕ ਦਿਨ ਕਰੋੜਪਤੀ ਬਣ ਕੇ ਇੱਥੇ ਫੋਟੋ ਲੱਗੇਗੀ। ਇਹ ਇਕੱਲੀ ਪੰਡਿਤ ਲਾਟਰੀ ਏਜੰਸੀ ਚੈਲੰਜ ਕਰ ਰਹੀ ਆ, ਹੋਰ ਕੋਈ ਲਾਟਰੀ ਵਾਲਾ ਨਹੀਂ ਕਹਿ ਸਕਦਾ ਵੀ ਸਾਡੇ ਨਾਲ ਜੁੜ ਗਿਆ ਤੇ ਕਰੋੜਪਤੀ ਬਣੂਗਾ।
ਇਹ ਕਹਿੰਦੇ ਵੀ ਅਸੀਂ ਜਨਮ ਤਰੀਕ ਦੇਖ ਕੇ ਲੋਟਰੀ ਪਾਉਂਦੇ ਆ, ਵੀ ਟਿਕਟ ਨਿਕਲ ਜਾਂਦੀ ਹੁੰਦੀ ਹੈ।
ਨਿਕਲਦੀ ਆ, ਨਿਕਲਦੀ ਆ ਜੀ, ਤਾਂ ਅਸੀਂ ਏਡੀ ਦੂਰੋਂ ਆਏ ਆ। ਕਹਿੰਦੇ ਆਪਣੀ ਕਿਸਮਤ ਅਜਮਾਓ, ਪੁੱਛੋ ਪੰਡਿਤ ਜੀ ਨਾਲ ਗੱਲ ਕਰੋ ਆ ਕੇ, ਤਾਂ ਹੀ ਪਤਾ ਲੱਗੂ ਸਾਨੂੰ ਵੀ ਸਾਡੇ ਕੀ ਗ੍ਰਹਿ ਨੇ ਜਾਂ ਕੀ ਨਹੀਂ।
ਤੁਸੀਂ ਬੈਕ ਦਿਖਾ ਦਿਓ, ਬਹੁਤ ਲੱਖਾਂਪਤੀ ਬਣੇ ਬੈਠੇ ਨੇ, ਕਰੋੜਾਂਪਤੀ ਬਣੇ ਬੈਠੇ ਨੇ। ਇਹ ਕੱਖਾਂ ਤੋਂ ਲੱਖਾਂ 'ਚ ਲੈ ਜਾਂਦੇ ਨੇ ਬੰਦੇ ਨੂੰ।
ਬਾਈ ਜੀ, 2023 ਦਾ ਰਿਕਾਰਡ ਤਾਂ ਹੈਗਾ ਹੀ ਹੈਗਾ 21 ਲੱਖਪਤੀ, 13 ਕਰੋੜਪਤੀ। 2024 ਦੇ ਵਿੱਚ ਸਟਾਰਟਿੰਗ ਚੱਲ ਰਹੀ ਆ, ਛੇਵਾਂ ਸੱਤਵਾਂ ਮਹੀਨਾ ਚੱਲ ਗਿਆ ਤੇ 14 ਲੱਖਪਤੀ ਬਣਾਈ ਬੈਠੇ ਆ।
ਪੰਡਤ ਜੀ ਵੀ ਐਵੇਂ ਹੀ ਗੱਪਾਂ ਮਾਰਦੇ ਆ ਵੀ ਨਹੀਂ ਨਿਕਲਦਾ, ਇਸ ਤਰ੍ਹਾਂ ਦੇ ਵੀ ਲੋਕ ਆਉਂਦੇ ਹੋਣਗੇ ਫਿਰ ਤੁਹਾਡੇ ਕੋਲ?
ਮੇਰਾ ਵਿਰੋਧ ਕਰਨਗੇ ਲਾਟਰੀ ਵਾਲੇ, ਜਿਨ੍ਹਾਂ ਦੀ ਬਾਈ ਜੀ 50,000 ਸੇਲ ਆ, ਉਹਨਾਂ ਦੇ 20,000 ਦੇ ਕਸਟਮਰ ਮੇਰੇ ਕੋਲ ਆਉਂਦੇ ਨੇ, ਤਾਂ ਵਿਰੋਧ ਤਾਂ ਕਰਨਾ ਹੀ ਕਰਨਾ।
ਅੱਛਾ, ਇਹ ਵੱਡਾ ਇਨਾਮ ਜਿਹੜਾ 2.5 ਕਰੋੜ ਦਾ ਨਿਕਲਣਾ ਤਾਂ ਇੱਕ ਹੈਗਾ, ਦੁਕਾਨਾਂ ਬਹੁਤ ਸਾਰੀਆਂ ਨੇ, ਤੁਸੀਂ ਕਿਵੇਂ ਕਹਿੰਦੇ ਵੀ ਮੇਰੇ ਕੋਲ ਹੀ ਨਿਕਲੇਗਾ ਇਹ?
ਬਾਈ ਜੀ, ਵਿਸ਼ਵਾਸ ਆ, ਅਸੀਂ ਦਾਅਵਾ ਕਰਦੇ ਹਾਂ ਇਸ ਚੀਜ਼ ਦਾ।
ਤੁਹਾਡੇ ਨਾਮ ਦੇ ਚਰਚੇ ਬਹੁਤ ਨੇ ਵੀ ਪੰਡਿਤ ਲਾਟਰੀ ਏਜੰਸੀ ਵਾਲੇ ਜਿਹੜੇ ਨੇ ਉਹ ਪੈਸਾ ਲੈ ਲੈਂਦੇ ਨੇ, ਮੁੜ ਕੇ ਸਾਨੂੰ ਟਿਕਟ ਨਹੀਂ ਪਾਉਂਦੇ।
ਜਿਹੜੇ ਪੈਸੇ ਮੇਰੇ ਪੈਣਗੇ ਲਖਵਿੰਦਰ ਸਿੰਘ ਦੇ ਨਾਮ ਤੇ ਪੈਣਗੇ, ਕਿ ਜੇ ਕੋਈ ਹੋਰ ਇਦੋਂ ਇਲਾਵਾ ਕੋਈ ਇਨਾਮ ਆ ਤਾਂ ਸਮਝ ਲਓ ਇਹਨਾਂ ਨਾਲ ਠੱਗੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਅੱਜ ਫਿਰ ਪੰਡਿਤ ਲਾਟਰੀ ਏਜੰਸੀ ਤੇ ਪਹੁੰਚੇ ਹਾਂ, ਜਿੱਥੇ ਇਸ ਵਾਰ ਫਿਰ ਪੰਡਿਤ ਜੀ ਨੇ ਭਵਿੱਖਬਾਣੀ ਕੀਤੀ ਹੈ ਕਿ ਇਸ ਵਾਰ ਜਿਹੜਾ ਕੁਝ ਖਾਸ ਰਾਸ਼ੀ ਵਾਲਿਆਂ ਨੂੰ ਲਾਟਰੀ ਲੱਗਣ ਜਾ ਰਹੀ ਹੈ, ਕਰੋੜਪਤੀ ਬਣਨ ਜਾ ਰਹੇ ਨੇ। ਤਾਂ ਗੱਲਬਾਤ ਵੀ ਕਰਾਂਗੇ ਕਿ ਆਖਰ ਕਿਹੜੀ ਰਾਸ਼ੀ ਜਿਹੜੀ ਹੈ, ਕਿਹੜੀ ਰਾਸ਼ੀ ਵਾਲੇ ਕਰੋੜਪਤੀ ਬਣਨਗੇ। ਤੇ ਆ ਦੇਖ ਸਕਦੇ ਹੋਵੋਗੇ ਪਿੱਛੇ ਜਿਹੜੀ ਇਹਨਾਂ ਦੀ ਲੋਟਰੀ ਏਜੰਸੀ ਤੁਹਾਨੂੰ ਪਿਛਲੀ ਵਾਰ ਵੀ ਦਿਖਾਈ ਸੀ, ਤਾਂ ਕਈ ਜਿਹੜੇ ਲੋਕ ਇੱਥੋਂ ਕਰੋੜਪਤੀ ਤੇ ਲੱਖਪਤੀ ਬਣੇ ਨੇ। ਕਿੱਥੋਂ ਆਏ ਅੰਕਲ ਜੀ?
ਸਰਹੰਦ ਤੋਂ ਆਏ ਆ, ਫਤਿਹਗੜ੍ਹ ਸਾਹਿਬ ਜ਼ਿਲ੍ਹਾ।
ਅੱਜ ਪੰਡਿਤ ਲਾਟਰੀ ਏਜੰਸੀ ਪਹੁੰਚੇ, ਕਿਵੇਂ ਪਹੁੰਚੇ ਇੱਥੇ ਤੁਸੀਂ?
ਅਸੀਂ ਇਹਨਾਂ ਦੀ ਵੀਡੀਓ ਵੇਖ ਕੇ ਆਏ ਆ ਵੀਰ, ਤੇ ਬਾਕੀ ਮਿਲੇ ਆ ਇਹਨਾਂ ਨੂੰ, ਵਧੀਆ ਸੁਭਾਅ ਲੱਗਿਆ ਇਹਨਾਂ ਦਾ, ਗੱਲਬਾਤ ਵਧੀਆ ਕੀਤੀ ਹੈ, ਕੋਈ ਲਾਲਚ ਵਾਲੀ ਗੱਲ ਨਹੀਂ ਕੀਤੀ।
ਤੇ ਬਹੁਤ ਵਧੀਆ ਕਿਹਾ ਉਹਨਾਂ, ਟਾਈਮ ਦਿੱਤਾ ਵੀ ਐਤਵਾਰ ਨਹੀਂ, ਐਤਵਾਰ ਜ਼ਿਆਦਾ ਕੁੰਡਲੀਆਂ ਵਿੱਚ ਤੇ ਲੋਕੀ ਅੱਗੇ ਪਿੱਛੇ ਆਓ, ਫੋਨ ਕਰਕੇ ਆਓ। ਵਧੀਆ ਟਾਈਮ ਦਿੱਤਾ ਸਾਨੂੰ।
ਇਹ ਕਹਿੰਦੇ ਵੀ ਅਸੀਂ ਦੀ ਜਨਮ ਤਰੀਕ ਦੇਖ ਕੇ ਲੋਟਰੀ ਪਾਉਂਦੇ ਆ, ਵੀ ਟਿਕਟ ਨਿਕਲ ਜਾਂਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂ, ਨਿਕਲਦੀ ਆ, ਨਿਕਲਦੀ ਆ ਜੀ, ਤਾਂ ਅਸੀਂ ਏਡੀ ਦੂਰੋਂ ਆਏ ਆ, ਖਰਚਾ ਕਰਕੇ ਆਏ ਆ, ਆਖਰ ਇਸੇ ਕਰਕੇ ਆਏ ਆ।
ਅੱਛਾ, ਸੁਣਿਆ ਵੀ ਹੈਗਾ ਵੀ ਲੋਕਾਂ ਦੇ ਨਿਕਲੀਆਂ ਲੋਟਰੀਆਂ ਇੱਥੋਂ।
ਸੁਣਿਆ, ਹਾਂਜੀ ਹਾਂ ਹਾਂ, ਸੁਣਿਆ ਵੀ, ਇਹ ਵੀਡੀਓ ਵੀ ਵੇਖੀਆਂ ਅਸੀਂ ਇਹਨਾਂ ਦੀਆਂ, ਤਾਂ ਅਸੀਂ ਪਹੁੰਚੇ ਇੱਥੇ।
ਅੱਛਾ, ਕੀ ਉਮੀਦ ਕਰਦੇ ਆ ਫਿਰ ਹੁਣ?
ਅਸੀਂ ਵੀ ਦੇਖਦੇ ਹਾਂ, ਕਿਸਮਤ ਅਜਮਾਣ ਆਏ ਆ ਵੀ ਪੰਡਤ ਜੀ ਦੇ ਹੱਥ 'ਚ ਕੀ ਕੁਛ ਹੈ।
ਹਾਂ ਹਾਂ
ਅਸੀਂ ਵੀ ਅੱਜ ਅਜਮਾਵਾਂਗੇ ਕਿਸਮਤ, ਜੇ ਵਧੀਆ ਹੋਇਆ ਤਾਂ ਫਿਰ ਅਗਲੇ ਵਾਰੀ ਫੇਰ ਆਵਾਂਗੇ।
ਠੀਕ।
ਹਾਂਜੀ ਹਾਂ, ਕਹਿੰਦੇ ਆਪਣੀ ਕਿਸਮਤ ਅਜਮਾਓ, ਪੁੱਛੋ ਪੰਡਤ ਜੀ ਨਾਲ ਗੱਲ ਕਰੋ ਆ ਕੇ, ਤਾਂ ਹੀ ਪਤਾ ਲੱਗੂ ਸਾਨੂੰ ਵੀ ਸਾਡੇ ਕੀ ਗ੍ਰਹਿ ਨੇ ਜਾਂ ਕੀ ਨਹੀਂ।
ਹਾਂ, ਇਹ ਕਿਹੜਾ ਜੂਆ ਹੈ? ਹਾਂ।
ਬਾਕੀ ਰੱਬ ਨੂੰ ਤਾਂ ਸਾਰੇ ਹੀ ਮੰਨਦੇ ਨੇ, ਇਹ ਤਾਂ ਨਹੀਂ ਹੈ।
ਅੱਛਾ ਅੰਕਲ ਜੀ, ਇਹ ਲੋਕ ਕਹਿੰਦੇ ਨੇ ਵੀ ਇਹ ਤਾਂ ਜੂਆ ਹੈਗਾ, ਇਹ ਲੱਗਦਾ ਤੁਹਾਨੂੰ ਜੂਆ ਹੈ?
ਜੂਆ ਨਹੀਂ ਯਾਰ, ਇਹ ਤਾਂ ਕਿਸਮਤ ਹੈ।
ਹੂੰ
ਜੂਆ ਤਾਂ ਉਹ ਹੈ ਜਿਹੜੇ ਸੜਕਾਂ ਤੇ ਬਹਿ ਕੇ ਖੇਡਦੇ ਨੇ। ਇੱਕ ਇਹ ਤਾਂ ਸ਼ਰੇਆਮ ਚੱਲ ਰਿਹਾ, ਇਹ ਤਾਂ ਕੋਈ ਜੂਆ ਨਹੀਂ ਹੈ ਜਾਂ ਕੋਈ ਸਰਕਾਰ ਵੱਲੋਂ ਕੋਈ ਜੂਆ ਨਹੀਂ, ਸਰਕਾਰ ਦੇ ਮਨਜ਼ੂਰ ਸ਼ੁਦੇ ਇਹ ਦੁਕਾਨਾਂ ਖੁੱਲੀਆਂ ਨੇ, ਕੋਈ ਜੂਆ ਨਹੀਂ ਹੈ ਇਹ।
ਹੂੰ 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 ਹੂੰ। ਅੱਛਾ, ਸਟਾਫ ਵੀ ਇੱਥੇ ਹੈਗਾ ਵੀ ਕਿਸ ਤਰ੍ਹਾਂ ਡੀਲ ਕਰਦਾ ਹੈ?
ਵਧੀਆ, ਹਾਂ ਬਹੁਤ ਵਧੀਆ, ਕੁੜੀਆਂ ਨੇ ਬਹੁਤ ਵਧੀਆ ਸਾਡੇ ਨਾਲ ਸਾਨੂੰ ਟਾਈਮ ਵੀ ਦਿੱਤਾ ਜਾਣ ਦਾ ਪਹਿਲਾਂ ਸਗੋਂ। ਅਸੀਂ ਜਦੋਂ ਕਿਹਾ ਵੀ ਅਸੀਂ ਦੂਰੋਂ ਆਏ ਹਾਂ, ਕਹਿੰਦੇ ਪਹਿਲਾਂ ਮਿਲ ਲਓ ਤੁਸੀਂ।
ਹੂੰ
ਵਧੀਆ ਗੱਲ ਹੈ, ਨਹੀਂ ਤੇ ਲਾਈਨ ਤੋਂ ਬਿਨਾਂ ਮਿਲਣੀ ਨਹੀਂ ਦਿੰਦੇ ਕਿਤੇ ਵੀ।
ਹੂੰ।
ਅਸੀਂ ਬਹੁਤ ਵਧੀਆ ਲੱਗਿਆ, ਪੰਡਿਤ ਦਾ ਸੁਭਾਅ ਵੀ ਵਧੀਆ, ਸਭ ਓਕੇ ਹੈ ਕੰਮ। ਠੀਕ ਹੈ, ਆਓ ਤੇ ਕਿਸਮਤ ਅਜਮਾਓ ਬਸ ਆਪਣੀ।
ਅੱਜ ਪੰਡਿਤ ਲਾਟਰੀ ਏਜੰਸੀ ਪਹੁੰਚੇ ਹੋ, ਕਿਵੇਂ ਪਹੁੰਚੇ ਇੱਥੇ?
ਇੱਥੇ ਤਕਰੀਬਨ ਜੀ ਮੈਨੂੰ ਪਤਾ ਲੱਗਿਆ ਜੀ, ਮੈਂ ਅਕਸਰ ਆਉਂਦਾ ਜਾਂਦਾ ਰਹਿੰਦਾ ਸੀ ਵੀ ਉਰੇ ਲੋਟਰੀ ਪਾਈ ਜਾਂਦੀ ਹੈ, ਪਰ ਪੰਡਿਤ ਜੀ ਨੇ ਕੁਛ ਅਨੋਖਾ ਕੀਤਾ ਵੀ ਰਾਸ਼ੀ ਦੇਖ ਕੇ ਲੋਟਰੀ ਪਾਈ ਜਾਂਦੀ ਹੈ। ਵੀ ਜਿਵੇਂ ਹੁਣ ਕੁੰਭ ਵਾਲਿਆਂ ਰਾਸ਼ੀ ਵਾਸਤੇ ਭਵਿੱਖ ਕਰਿਆਗਾ, ਤਾਂ ਅੱਜ ਮੇਰੀ ਬੇਟੀ ਦੀ ਵੀ ਕੁੰਭ ਰਾਸ਼ੀ ਹੈ। ਚਲੋ ਕਹਿੰਦਾ ਲੋਹੇ ਨਾਲ ਲੱਕੜ ਤਰ ਜਾਂਦੀ ਹੈ। ਮੈਂ ਵੀ ਅੱਜ ਮੇਰੀ ਬੇਟੀ ਦੀ ਕਿਸਮਤ ਬਾਰੇ ਪੁੱਛਣ ਆਇਆ ਸੀ ਵੀ ਲੋਟਰੀ ਕਿਵੇਂ ਪਾਈ ਜਾਊਗੀ। ਠੀਕ ਹੈ ਜੀ, ਉਹਦੇ ਬਾਰੇ ਚਾਨਣ ਪੰਡਿਤ ਜੀ ਤੋਂ ਲੈਣ ਆਇਆ ਸੀ। ਵੀ ਬਹੁਤ, ਮੈਂ ਕਹਿੰਦਾ ਜੀ ਪ੍ਰਮਾਤਮਾ ਨਾਲੋਂ ਵੱਧ ਭਰੋਸਾ ਗਾ ਸਾਨੂੰ, ਕਿਉਂਕਿ ਜੋ ਗੱਲ ਕਹਿੰਦੇ ਨੇ ਸੱਚੀ ਨਿਕਲਦੀ ਹੈ।
ਹੈਗਾ ਪੰਡਿਤ ਜੀ ਤੇ ਭਰੋਸਾ ਹੈਗਾ ਵੈ? ਹੂੰ
ਕਿਉਂਕਿ ਤੁਸੀਂ ਬੈਕ ਦਿਖਾ ਦਿਓ, ਬਹੁਤ ਲੱਖਾਂਪਤੀ ਬਣੇ ਬੈਠੇ ਨੇ, ਕਰੋੜਾਂਪਤੀ ਬਣੇ ਬੈਠੇ ਨੇ। ਇਹ ਕੱਖਾਂ ਤੋਂ ਲੱਖਾਂ 'ਚ ਲੈ ਜਾਂਦੇ ਨੇ ਬੰਦੇ ਨੂੰ। ਕਹਿੰਦਾ ਜਿਵੇਂ ਕਹਿੰਦੇ ਨਹੀਂ ਜਰੀਆ ਬਣ ਜਾਂਦਾ ਕੋਈ ਦੇਣ ਦਾ, ਤਾਂ ਪੰਡਿਤ ਜੀ ਇੱਕ ਜਰੀਆ ਨੇ। ਜੇ ਕਿਸੇ ਤੋਂ ਕੋਈ ਚੀਜ਼ ਲਿੱਤੀ ਜਾਂਦੀ ਹੈ ਤਾਂ ਉਹ ਆ ਕੇ ਲਿਜਾ ਸਕਦਾਗਾ। ਇਹ ਇੱਕ ਜਰੀਆ ਹੀ ਬਣੇ ਹੋਏ ਨੇ।
ਹੂੰ। ਨਾਲੇ ਇਹ ਵੀ ਦੱਸਦੇ ਵੀ ਕਿਵੇਂ ਤੁਸੀਂ ਲੋਟਰੀ ਪਾਉਣੀ ਹੈ ਤੇ ਉਹ ਕਿਵੇਂ ਨਿਕਲੇਗੀ, ਇਹ ਵੀ ਦੱਸਦੇ ਕਹਿੰਦੇ।
ਕਿਉਂਕਿ ਉਹ ਗੱਲ ਹੈ ਜੀ, ਜਿਵੇਂ ਕਹਿੰਦੇ ਮਾਂ-ਬਾਪ ਇੱਕ ਰਾਸਤਾ ਦਿਖਾਉਂਦਾਗਾ, ਇਹ ਇੱਕ ਰਾਸਤਾ ਦਿਖਾਉਣ ਵਾਲੇ ਨੇ। ਗਾਹਾਂ ਰਾਸਤਾ ਦੇਖਣਾ ਨਾ ਦੇਖਣਾ ਤਾਂ ਪਬਲਿਕ ਦੇ ਹੱਥ 'ਚ ਹੈ। ਕਈ ਵਾਰ ਲੋਕ ਘਮੰਡ ਕਰ ਜਾਂਦੇ ਨੇ, ਇਹ ਹੈ ਕਿਆ ਹੈ ਉਹ ਹੈ, ਪਰ ਨਹੀਂ। ਦੇਖੋ ਜੀ, ਜੇ ਕੋਈ ਪੰਡਿਤ ਜੀ ਰਾਸਤਾ ਦਿਖਾਉਂਦੇ ਨੇ ਤਾਂ ਸਹੀ ਦਿਖਾਉਂਦੇ ਨੇ, ਤਾਂ ਉਹ ਰਾਸਤੇ ਤੇ ਚੱਲਣਾ ਚਾਹੀਦਾ। ਇੱਕ ਵਾਰ ਕਿਸਮਤ ਅਜਮਾ ਕੇ ਜ਼ਰੂਰ ਦੇਖੋ। ਸਾਰੇ ਦੋਸਤਾਂ ਨੂੰ ਕਹਿਣਾ ਹੱਥ ਬੰਨ੍ਹ ਕੇ, ਪਰ ਜਿਵੇਂ ਹੁਣ ਭਵਿੱਖਬਾਣੀ ਹੋਈ ਆ ਵੀ ਕੁੰਭ ਰਾਸ਼ੀ, ਤਾਂ ਆਉਣ ਵਾਲੇ ਸਮੇਂ 'ਚ ਇੱਥੇ ਫੋਟੋ ਲੱਗੂ, ਬਹੁਤ ਜਲਦੀ ਲੱਗੂ। ਅਸੀਂ ਆਸ ਰੱਖਦੇ ਹਾਂ ਵੀ ਸਾਡੀ ਨਹੀਂ, ਸਾਡੇ ਜਰੀਏ ਕੋਈ ਦੇਖ ਰਿਹਾ, ਹੋਰ ਵੀ ਭੈਣ ਭਾਈ ਮੈਨੂੰ ਸੁਣ ਰਹੇ ਨੇ, ਤਾਂ ਕੇਰਾਂ ਕਿਸਮਤ ਅਜਮਾਓ। ਇਹ ਨਹੀਂ ਪਤਾ ਵੀ ਇਹ 2-2.5 ਕਰੋੜ ਜੋ ਵੀ ਆ ਤੁਹਾਡੇ ਘਰੇ ਆ ਜੇ।
ਹੂੰ।
ਤਾਂ ਇਹ ਲੋਕਾਂ ਦੀ ਜ਼ੁਬਾਨ ਹੈਗੀ। ਅਸੀਂ ਜਦੋਂ ਅੰਦਰ ਵੜੇ, ਪਹਿਲਾਂ ਲੋਕਾਂ ਦੇ ਰਿਵਿਊ ਲਿੱਤੇ ਕਿ ਵਾਕਈ ਪੰਡਿਤ ਲਾਟਰੀ ਏਜੰਸੀ ਦੇ ਵਿੱਚ ਕੁਝ ਹੈਗਾ ਹੈ ਕਿ ਨਹੀਂ ਹੈ। ਤਾਂ ਮੇਰੇ ਨਾਲ ਪੰਡਿਤ ਲਾਟਰੀ ਏਜੰਸੀ ਦੇ ਓਨਰ ਵੀ ਬੈਠੇ ਨੇ। ਆ ਦੇਖੋ, ਟਿਕਟਾਂ ਜਿਹੜੀਆਂ ਇਹਨਾਂ ਦੇ ਸਾਹਮਣੇ ਪਈਆਂ ਹੋਈਆਂ ਨੇ। ਗੱਲਬਾਤ ਵੀ ਕਰਦੇ ਕਿ ਆਖਰ ਕਿਵੇਂ ਇਹ ਭਵਿੱਖਬਾਣੀ ਕਰ ਦਿੰਦੇ ਆ, ਕਿਵੇਂ ਲੋਕਾਂ ਨੂੰ ਕਰੋੜਪਤੀ ਬਣਾ ਦਿੰਦੇ ਆ, ਕਿਵੇਂ ਲੱਖਪਤੀ ਬਣਾ ਦਿੰਦੇ ਆ। ਪੰਡਿਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਆ ਵੀਰੇ, ਤੁਹਾਡੇ ਸਰੋਤਿਆਂ ਦਾ, ਤੁਹਾਡੇ ਦਰਸ਼ਕਾਂ ਦਾ, ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ ਪਹਿਲੀਆਂ ਵੀਡੀਓ 'ਚ ਵੀ ਤੇ ਹੁਣ ਵੀ ਬਹੁਤ ਵਧੀਆ ਪਿਆਰ ਦੇ ਰਹੇ ਨੇ। ਤੇ ਵੀਡੀਓ ਸਟਾਰਟਿੰਗ ਦੇ ਵਿੱਚ ਇੱਕ ਗੱਲ ਮੈਂ ਪਹਿਲਾਂ ਹੀ ਕਹਿ ਦਨਾ ਵੀ ਭਾਈ ਕਿਸੇ ਨੂੰ ਆਨਲਾਈਨ ਪੈਸਾ ਨਾ ਪਾਇਓ। ਜੇਕਰ ਕੋਈ ਤੁਹਾਨੂੰ ਫੋਨ ਕਰਕੇ ਕਹਿੰਦਾ ਵੀ ਮੈਂ ਪੰਡਿਤ ਬੋਲਦਾ, ਵੀ ਪੈਸੇ ਪਾ ਦਿਓ, ਕਿਸੇ ਨੂੰ ਨਾ ਪਾਇਓ। ਅਸੀਂ ਕਿਸੇ ਨੂੰ ਪੈਸੇ ਪਾਉਣ ਲਈ ਕਾਲ ਨਹੀਂ ਕਰਦੇ, ਉਹ ਤੁਹਾਨੂੰ ਫੇਕ ਕਾਲ ਆਉਂਦੀ ਆ।
ਪੰਡਿਤ ਜੀ, ਗੱਲਾਂ ਤੁਹਾਡੇ ਕੋਲ ਬਹੁਤ ਕਰਨੀਆਂ, ਆਪਾਂ ਬਹਿ ਜਾਂਦੇ ਆ ਕਿਉਂਕਿ ਕਿਉਂਕਿ ਤੁਸੀਂ ਇੱਕ ਅਨੋਖੀ ਤੁਹਾਡੀ ਦੁਕਾਨ ਹੈ, ਅਨੋਖੀ ਤੁਹਾਡੀ ਲੋਟਰੀ ਏਜੰਸੀ ਹੈ।
ਜਿੰਨੀਆਂ ਮਰਜ਼ੀ ਕਰੋ ਜੀ।
ਕਹਿੰਦੇ ਆ ਵੀ ਤੁਸੀਂ ਭਵਿੱਖਬਾਣੀ ਕਰਦੇ ਆ, ਜਨਮ ਤਰੀਕ ਦੇਖ ਕੇ ਵੀ ਦਿੰਦੇ ਆ, ਵੀ ਕਰੋੜਪਤੀ ਤੇ ਲੱਖਪਤੀ ਬਣਾ ਦਿੰਦੇ। ਕਿਵੇਂ ਬਣਾਉਂਦੇ ਹੋ ਵੀ ਸਮਝ ਨਹੀਂ ਲੱਗੀ ਲੋਕਾਂ ਨੂੰ ਅੱਜ ਤੱਕ।
ਵੀਰੇ, ਗੱਲ ਇਦਾਂ ਦੇਖੋ, ਮੈਂ ਕੁਛ ਨਹੀਂ, ਮੈਂ ਆਮ ਇਨਸਾਨ ਆ ਤੁਹਾਡੇ ਵਰਗਾ। ਗੱਲ ਹੁੰਦੀ ਆ ਪਾਠ ਪੂਜਾ ਦੀ, ਪਾਠ ਪੂਜਾ ਕਰਦੇ ਆ, ਭਵਿੱਖਬਾਣੀ ਹੁੰਦੀ ਆ, ਕੋਈ ਖਿਆਲ ਆਉਂਦਾ, ਉਹੀ ਅਸੀਂ ਅਗਲੇ ਨੂੰ ਕਹਿ ਦਿੰਦੇ ਆ। ਬਈ ਇੰਨੀ ਆਪਣੇ ਜ਼ੁਬਾਨ ਤੇ ਸਰਸਵਤੀ ਬੈਠੇ, ਜੋ ਗੱਲ ਕਹਿਤੀ ਉਹ ਪੂਰੀ ਹੁੰਦੀ ਆ। ਇਸ ਵਾਰ ਮੈਂ ਪਹਿਲਾਂ ਵੀਡੀਓ ਦੇ ਵਿੱਚ ਕੁੰਭ ਰਾਸ਼ੀ ਬਾਰੇ ਬੋਲਿਆ ਸੀ ਵੀ ਜਿੰਨਾ ਵੀਰਾਂ ਦੀ ਕੁੰਭ ਰਾਸ਼ੀ ਆ ਵੀ ਉਹ ਆ ਕੇ ਟਿਕਟਾਂ ਪਾ ਲਓ ਭਾਈ, ਇਨਾਮ ਲੱਗਣ ਦੇ ਚਾਂਸ ਨੇ, ਸੰਕੇਤ ਨੇ। ਤੇ 21 ਤਰੀਕ ਤੋਂ ਲੈ ਕੇ ਅੱਜ ਹੋ ਗਈ ਵੀਰੇ 12 ਤਰੀਕ, 21 ਤਰੀਕ ਨੂੰ ਮਹੀਨਾ ਜੋ 20 ਦਿਨਾਂ ਦੇ ਵਿੱਚ ਕੁੰਭ ਰਾਸ਼ੀ ਵਾਲੇ 4 ਬੰਦੇ ਲੱਖਪਤੀ ਬਣਾ ਚੁੱਕੇ ਆ। ਫੋਟੋਆਂ ਲੱਗੀਆਂ ਨੇ, ਕਾਲ ਲੱਗੀ ਹੋਈ ਆ, ਉਹ ਸਾਹਮਣੇ ਲੱਗੀ ਹੋਈਆਂ ਨੇ, ਠੀਕ ਹੈ। ਤੇ ਹੁਣ ਵੀ ਮੈਂ ਕਹਿ ਰਿਹਾ, ਸੰਕੇਤ ਹੈ, ਰੱਖੜੀ ਬੰਪਰ ਹੈ, ਮੰਥਲੀ ਲਾਟਰੀਆਂ ਨੇ, 8ਵਾਂ ਮਹੀਨਾ, ਜਿੰਨਾ ਵੀਰਾਂ ਦੀ ਕੁੰਭ ਰਾਸ਼ੀ ਆ ਉਹਰੇ ਆ ਜਾਓ, ਠੀਕ ਹੈ। ਦੇਖੋ, ਕਿਸਮਤ ਆਪਾਂ ਅਜਮਾਉਣੀ ਆ, ਅੱਜ ਮੇਤੋਂ ਨਹੀਂ ਕਿਤੋਂ ਹੋਰ ਲੋਟਰੀ ਟਿਕਟ ਪਾਉਣੀ ਆ। ਮੈਂ ਕਹਿੰਦਾ ਤੁਸੀਂ ਪੰਡਿਤ ਲਾਟਰੀ ਏਜੰਸੀ ਕੋਲ ਆਓ, ਆਪਣੀ ਕਿਸਮਤ ਅਜਮਾਓ, ਡੇਟ ਆਫ ਬਰਥ ਲੈ ਕੇ ਆਓ, ਉਹਦੇ ਹਿਸਾਬ ਨਾਲ ਤੁਹਾਡਾ ਜੋ ਲੱਕੀ ਨੰਬਰ ਬਣਦਾ ਹੋਵੇਗਾ ਇਹਨਾਂ ਵੀਰਾਂ ਦਾ, ਉਹ ਤੁਹਾਨੂੰ ਟਿਕਟ ਪ੍ਰੋਵਾਈਡ ਕਰਵਾਵਾਂਗੇ ਤੇ ਇਨਾਮ ਵੀ ਲੱਗਣਗੇ।
ਨਹੀਂ, ਕੁੰਭ ਰਾਸ਼ੀ ਵਾਲਿਆਂ ਨੂੰ ਤੁਸੀਂ ਕਹਿੰਦੇ ਵੀ ਲੋਟਰੀ ਨਿਕਲੂਗੀ, ਵੀ ਤੁਹਾਡੇ ਕੋਲ ਜਿਹੜੇ ਕਸਟਮਰ ਆਉਂਦੇ ਸਾਰੇ ਕੁੰਭ ਰਾਸ਼ੀ ਵਾਲੇ ਆ ਰਹੇ ਨੇ?
ਨਹੀਂ ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦਾ ਕੁੰਭ ਦੇਖੋ ਹੁਣ ਜਿਵੇਂ ਆਹ ਲੋਟਰੀ ਆ, ਇਹਦਾ 1.5 ਕਰੋੜ ਦਾ ਪ੍ਰਾਈਜ਼ ਆ, ਠੀਕ ਹੈ ਜੀ। ਸੈਕੰਡ 10 ਲੱਖ ਦਾ, ਥਰਡ 5 ਲੱਖ ਦਾ। ਮੈਂ ਇਕੱਲੀ ਫਸਟ ਪ੍ਰਾਈਜ਼ ਦੀ ਗੱਲ ਕਰ ਰਿਹਾ, ਠੀਕ ਹੈ। ਰਾਖੀ ਬੰਪਰ ਦੀ ਗੱਲ ਕਰ ਰਿਹਾ, ਵੱਡੀ ਲੋਟਰੀ ਆਂਦੀ ਜਿਹੜੀ 500 ਰੁਪਏ ਟਿਕਟ ਆ। ਤੇ ਉਹਦੇ ਵਿੱਚ ਹੁਣ ਜਿੱਦਾਂ ਮੰਨ ਲਓ ਰੱਖੜੀ ਬੰਪਰ ਆ, ਪੰਜਾਬ ਸਰਕਾਰ ਦਾ 24/8 ਦਾ ਡਰਾਅ ਆ, ਇਹ 'ਚ 2.5 ਕਰੋੜ ਦਾ ਇਨਾਮ ਆ, ਕੁੰਭ ਰਾਸ਼ੀ ਵਾਲਿਆਂ ਦੇ ਹਿੱਸੇ ਜਾਊਗਾ ਇਹ।
ਜਿਨ੍ਹਾਂ ਦਾ ਕੁੰਭ ਰਾਸ਼ੀ ਹੋਊਗਾ ਉਹ ਕਰੋੜਪਤੀ ਤੁਹਾਡੇ ਲੋਟਰੀ ਏਜੰਸੀ ਤੋਂ।
ਠੀਕ ਹੈ। ਹੁਣ ਰਹਿ ਗਈਆਂ ਬਾਕੀ ਰਾਸ਼ੀਆਂ, ਉਹਨਾਂ ਵਾਸਤੇ ਵੀ 10-10 ਲੱਖ ਦੇ 10 ਇਨਾਮ ਨੇ, 5-5 ਲੱਖ ਦੇ 10 ਇਨਾਮ ਨੇ, ਬਹੁਤ ਅਨੇਕਾਂ ਇਨਾਮ ਨੇ, ਬਹੁਤ ਲੋਟਰੀਆਂ ਨੇ। ਵੀ ਸਾਰੀਆਂ ਰਾਸ਼ੀਆਂ ਦੇ ਆਓ, ਟਿਕਟ ਪਾਓ, ਪਰ ਕੁੰਭ ਰਾਸ਼ੀ ਲਈ ਮੇਨ ਆ, ਕੁੰਭ ਰਾਸ਼ੀ ਵਾਲਿਆਂ ਨੇ ਜੇ ਟਿਕਟ ਨਹੀਂ ਪਾਈ ਕਦੇ ਤਾਂ ਆ ਜਾਓ, ਮੌਕਾ ਤੁਹਾਡੇ ਹੱਥ, ਅਚਾਨਕ ਪੈਸਾ ਆਉਣ ਦਾ ਸੰਕੇਤ ਮਿਲ ਰਹੇ ਨੇ ਤੇ ਤੁਹਾਡਾ ਇਹਨਾਂ ਵੀਰਾਂ ਦਾ ਇਨਾਮ ਵੀ ਲੱਗੇਗਾ ਤੇ ਲੱਗੇਗਾ ਵੀ ਪੰਡਿਤ ਲਾਟਰੀ ਏਜੰਸੀ ਕੋਲੋਂ, ਜਿਸ ਤਰ੍ਹਾਂ ਪਹਿਲਾਂ ਲੱਗਦੇ ਨੇ ਉਸ ਤਰ੍ਹਾਂ ਹੀ ਹੁਣ ਲੱਗਣਗੇ।
ਪੰਡਿਤ ਜੀ, ਤੁਹਾਡਾ ਕੋਈ ਕਨੈਕਸ਼ਨ ਹੈਗਾ ਵੀ ਜਿਵੇਂ ਰਾਸ਼ੀਆਂ ਰੂਸ਼ੀਆਂ ਦੇਖ ਲੈਂਦੇ ਆ ਵੀ ਕੋਈ ਕਿੱਦਾਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਰਾਸ਼ੀ ਜਿਹੜੀ ਆਉਣ ਵਾਲੀ ਹੈ?
ਬਾਈ ਜੀ, ਬ੍ਰਾਹਮਣ ਖਾਨਦਾਨ ਦਾ ਜਨਮ ਆ, ਬਜ਼ੁਰਗ ਸਾਡੇ ਕੰਮ ਕਰਦੇ ਸੀ, ਅਸੀਂ ਥੋੜਾ ਬਹੁਤਾ ਜੋ ਸਿੱਖਿਆ, ਜਿੰਨਾ ਕੁ ਗਿਆਨ ਲੈਤਾ, ਵਿੱਦਿਆ ਲੈਤੀ ਆ, ਉਨੀ ਕੁ ਅਸੀਂ ਵੰਡੀ ਜਾਂਦੇ ਆ। ਤੇ ਕਨੈਕਸ਼ਨ ਹੁੰਦਾ ਗ੍ਰਹਿਾਂ ਦਾ ਹਿਸਾਬ ਹੁੰਦਾ ਵੀਰੇ, ਗ੍ਰਹਿਾਂ ਦੇ ਹਿਸਾਬ ਨਾਲ ਪਤਾ ਲੱਗ ਜਾਂਦਾ ਵੀ ਕਿਹੜੀ ਰਾਸ਼ੀ 'ਚ ਪੈਸਾ ਆਉਣ ਵਾਲਾ, ਕਿਹੜੀ 'ਚ ਮਾਇਆ ਆਉਣ ਵਾਲੀ ਹੈ, ਕਿਹੜੀ 'ਚ ਕੀ ਹੋਣ ਵਾਲਾ, ਉਹਦੇ ਹਿਸਾਬ ਨਾਲ ਜੋ ਕਹਿਣੇ ਆ ਉਹ ਸੱਚ। ਬਾਕੀ ਜ਼ਬਾਨ, ਇਹ ਜ਼ਬਾਨ ਤੇ ਜੋ ਕਹਿਤਾ ਉਹ ਹੋਇਆ। ਪਰਮਾਤਮਾ ਨੇ ਲਾਜ ਮੇਰੀ ਰੱਖੀ ਆ, ਠੀਕ ਹੈ ਨਹੀਂ? ਮੈਨੂੰ ਅੱਜ ਵੀ ਭਰੋਸਾ ਵੀ ਮੇਰਾ ਪਰਮਾਤਮਾ ਮੇਰੀ ਲਾਜ ਰੱਖੂਗਾ, ਜੋ ਮੈਂ ਕਿਹਾ ਉਹ ਹੋਊਗਾ। ਤੇ ਕੁੰਭ ਰਾਸ਼ੀ ਨਾਮ ਲੱਗੋ, ਤੁਹਾਨੂੰ ਫੋਟੋ ਲੱਗੀ ਦਿਖਾਊਂਗਾ ਵੀ ਪੰਡਿਤ ਲਾਟਰੀ ਏਜੰਸੀ ਕੋਲੋਂ 2.5 ਕਰੋੜ ਦਾ ਪ੍ਰਾਈਜ਼ ਕੁੰਭ ਰਾਸ਼ੀ ਦੇ ਵਿੱਚ ਲੱਗਿਆ।
ਹੁਣ ਹਾਲਾਂ ਦੇ ਵਿੱਚ ਕਿੰਨਿਆਂ ਲੋਕਾਂ ਦਾ ਤਾਂ ਇਨਾਮ ਜਿਹੜਾ ਵਾ ਉਹ ਲੱਗਿਆ ਤੁਹਾਡੇ ਕੋਲ?
ਬਾਈ ਜੀ, 2023 ਦਾ ਰਿਕਾਰਡ ਤਾਂ ਹੈਗਾ ਹੀ ਹੈਗਾ 21 ਲੱਖਪਤੀ, 13 ਕਰੋੜਪਤੀ। 2024 ਦੇ ਵਿੱਚ ਸਟਾਰਟਿੰਗ ਚੱਲ ਰਹੀ ਆ, ਛੇਵਾਂ ਸੱਤਵਾਂ ਮਹੀਨਾ ਚੱਲ ਗਿਆ ਤੇ 14 ਲੱਖਪਤੀ ਬਣਾਈ ਬੈਠੇ ਆ। ਠੀਕ ਹੈ ਨੀ?
ਕਈ ਲੋਕ ਇਹ ਵੀ ਕਹਿੰਦੇ ਹੋਣੇ ਵੀ ਨਹੀਂ ਪੰਡਤ ਜੀ ਵੀ ਐਵੇਂ ਹੀ ਗੱਪਾਂ ਮਾਰਦੇ ਆ, ਵੀ ਨਹੀਂ ਨਿਕਲਦਾ, ਇਸ ਤਰ੍ਹਾਂ ਦੇ ਵੀ ਲੋਕ ਆਉਂਦੇ ਹੋਣਗੇ ਫਿਰ ਤੁਹਾਡੇ ਕੋਲ?
ਵੀਰੇ, ਤੁਸੀਂ ਕੋਈ ਵੀ ਕੰਮ ਕਰਨ ਲੱਗ ਜਾਓ, ਤੁਸੀਂ ਪਿੰਡ 'ਚ ਸਰਪੰਚੀ ਲੜਦੇ ਹੋ ਜਾਂ ਕੋਈ ਵੀ ਕੰਮ ਕਰਦੇ ਹੋ, ਵਿਰੋਧਤਾ ਪਹਿਲਾਂ। ਮੇਰੇ ਵਿਰੋਧੀ ਵੀ ਨੇ, ਵਿਰੋਧ ਉਹ ਕਰਨਗੇ ਜਿਨ੍ਹਾਂ ਦੇ ਹੱਡ ਤੇ ਪੈਂਦੀਆਂ ਨੇ, ਜਿਹੜੀ ਹੱਡ ਤੇ ਗੱਲ ਮਾਰਦੇ ਆ, ਠੀਕ ਹੈ। ਉਹ ਤੁਸੀਂ ਮੇਰੇ ਤੱਕ, ਤੁਹਾਨੂੰ ਕੋਈ ਮਤਲਬ ਨਹੀਂ ਵਿਰੋਧ ਕਰਨ ਦਾ। ਮੇਰਾ ਵਿਰੋਧ ਕਰਨਗੇ ਲਾਟਰੀ ਵਾਲੇ, ਮੇਰੇ ਸਟਾਫ ਦੇ ਮੈਂਬਰ ਕਰਨਗੇ। ਜਿਨ੍ਹਾਂ ਦੀ ਬਾਈ ਜੀ 50,000 ਸੇਲ ਆ, ਉਹਨਾਂ ਦੇ 20,000 ਦੇ ਕਸਟਮਰ ਮੇਰੇ ਕੋਲ ਆਉਂਦੇ ਨੇ, ਤਾਂ ਵਿਰੋਧ ਤਾਂ ਕਰਨਾ ਹੀ ਕਰਨਾ। ਮੋਬਾਈਲ ਫੜਿਆ, ਕਮੈਂਟ ਕਰਤਾ ਗਲਤ। ਤੇ ਇੱਕ ਗੱਲ ਤੁਸੀਂ ਹੋਰ ਨੋਟ ਕਰਿਓ, ਤੁਸੀਂ ਇਹ ਨਾਲ ਜਿਹੜੇ ਮੇਰੀ ਵੀਡੀਓ ਤੇ ਗਲਤ ਕਮੈਂਟ ਆਊਗਾ, ਆਈਡੀ ਲੌਕ ਹੋਊਗੀ। ਸਮਝ ਗਏ ਨਾ ਮੇਰੀ ਗੱਲ? ਆਈਡੀ ਲੌਕ ਹੋਊਗੀ, ਫੇਕ ਆਈਡੀ ਤੋਂ ਕਮੈਂਟ ਕਰਨਗੇ।
ਤੁਸੀਂ ਪਹਿਲਾਂ ਵੀ ਇੱਕ ਸੁਣਿਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਵੀ ਤੁਸੀਂ ਭਵਿੱਖਬਾਣੀ ਕੀਤੀ ਸੀਗੀ ਇਲੈਕਸ਼ਨਾਂ ਨੂੰ ਲੈ ਕੇ, ਉਹ ਹਕੀਕਤ ਹੋਈ ਸੀ?
ਹਾਂਜੀ ਬਾਈ ਜੀ, ਹਕੀਕਤ ਹੈ ਤਾਂ ਹੀ ਭਵਿੱਖਬਾਣੀ ਹੈ। ਮੈਂ ਇਲੈਕਸ਼ਨ ਦੇ ਦੇਖੋ, ਮੈਂ ਸਿਆਸਤ ਨਾਲ ਨਾ ਮੈਨੂੰ ਹੁਣ ਜੋੜ ਦਿਓ, ਠੀਕ ਹੈ? ਕਿਤੇ ਚੈਨਲ ਵਾਲੇ ਵੀਡੀਓ ਚੱਕ ਕੇ ਕਰ ਦੇਣ, ਸਿਆਸਤ ਨਾਲ ਨਾ ਜੋੜਿਓ। ਮੈਂ ਆਪਣੇ ਯਾਰਾਂ ਦੋਸਤਾਂ 'ਚ ਭਵਿੱਖਬਾਣੀ ਕਰੀ ਸੀ ਵੀ ਭਾਈ ਫਤਿਹਗੜ੍ਹ ਹਲਕਾ ਤੇ ਸੰਗਰੂਰ ਹਲਕਾ। ਵੈਸੇ ਆਪਾਂ ਨਾਰਮਲ ਗੱਲ ਨਹੀਂ ਕਰਦੇ ਹੁੰਦੇ, ਉੱਦਾਂ ਗੱਲਾਂ ਬਾਤਾਂ ਕਰੀਆਂ ਤੇ ਉਹ ਭਵਿੱਖਬਾਣੀ ਸੱਚ ਹੋਈ ਆ। ਅਮਰਗੜ੍ਹ ਤੋਂ, ਆਪਣੇ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਤੇ ਇਧਰੋਂ ਮੀਤ ਯਾਰ।
ਅੱਛਾ, ਕਿੱਥੋਂ ਕਿੱਥੋਂ ਲੋਕ ਆ ਰਹੇ ਫਿਰ ਕੁੰਭ ਰਾਸ਼ੀ ਵਾਲੇ ਤੁਹਾਡੇ ਕੋਲ ਹੁਣ?
ਵੀਰ ਜੀ, ਇਹ ਪੁੱਛੋ ਵੀ ਆ ਕਿੱਥੋਂ ਨਹੀਂ ਰਹੇ, ਆਲ ਇੰਡੀਆ, ਆਲ ਵਰਲਡ। ਇਹ ਦੁਕਾਨ ਦੇ ਉੱਤੇ ਸਪੈਸ਼ਲ ਲੋਕ ਟਿਕਟਾਂ ਕਰਾ ਕੇ ਵੀ ਆ ਚੁੱਕੇ ਨੇ। ਇੱਕ ਲੁਧਿਆਣਾ ਦੇ ਕਸਟਮਰ ਸੀ ਜੈ, ਸ਼ਾਇਦ ਉਹ ਵੀਡੀਓ ਦੇਖ ਵੀ ਰਹੇ ਹੋਣ, ਉਹ ਦੁਬਈ ਤੋਂ ਆਏ ਸੀ ਸਪੈਸ਼ਲ ਟਿਕਟ ਲੈਣ ਮੇਰੇ ਕੋਲ, ਹੋ ਗਏ 10-15 ਦਿਨ। ਤੇ ਆਲ ਇੰਡੀਆ ਦੇ ਵਿੱਚ ਤਾਂ ਤਕਰੀਬਨ ਡੇਲੀ ਆਉਂਦੇ ਨੇ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਸਾਰੇ ਕਸਟਮਰ ਆ ਰਹੇ ਨੇ ਤੇ ਆਪਣਾ ਭਵਿੱਖ ਅਜਮਾ ਰਹੇ ਨੇ। ਭਵਿੱਖ ਉਹਨਾਂ ਦਾ ਅਜਮਾਇਆ ਵੀ ਜਾਂਦਾ ਇਨਾਮ ਦੇ ਨਾਲ। ਜਿਨ੍ਹਾਂ ਨੂੰ 20-20 ਸਾਲ ਤੋਂ ਇਨਾਮ ਨਹੀਂ ਲੱਗਿਆ, ਉਹ ਆਹ ਲਾਟਰੀ ਦੁਕਾਨ ਤੋਂ ਇਨਾਮ ਲੈ ਕੇ ਜਾਂਦੇ ਨੇ।
ਨਾਲੇ ਕਹਿੰਦੇ ਵੀ ਤੁਸੀਂ ਪਹਿਲਾਂ ਤੁਹਾਡੀ ਇੰਟਰਵਿਊ ਜਦੋਂ ਕੀਤੀ, ਤੁਸੀਂ ਕਹਿੰਦੇ ਵੀ ਸਾਡਾ ਇਨਾਮ ਵੀ ਉਹਨਾਂ ਲੋਕਾਂ ਨੂੰ ਲੱਗਦਾ ਹੈ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ।
ਜੋ ਲੋੜਵੰਦ ਨੇ।
ਜੋ ਲੋੜਵੰਦ ਨੇ, ਲੋੜਵੰਦ ਹਰ ਇੱਕ ਬੰਦਾ ਅੱਜ ਡੇਟ 'ਚ ਪੈਸਾ ਮੁੱਖ ਹੋ ਗਿਆ, ਹਰ ਇੱਕ ਬੰਦੇ ਲੋੜ ਆ, ਖਰਚੇ ਵੱਧ ਗਏ, ਮਹਿੰਗਾਈਆਂ ਹੋ ਗਈਆਂ, ਆਪਾਂ ਨੇ ਆਪਦਾ ਖਰਚਾ ਆਪ ਹੀ ਵਧਾ ਲਿਆ। ਠੀਕ ਹੈ, ਲੋੜਵੰਦ ਹਰ ਇੱਕ ਬੰਦਾ ਤੇ ਲੋੜਵੰਦ ਨੂੰ ਇਨਾਮ ਲੱਗਦਾ।
ਪੰਡਤ ਜੀ, ਜੇ ਲੋਟਰੀ ਦਾ ਇਨਾਮ ਨਾ ਲੱਗਿਆ ਫਿਰ?
ਬੈਠੇ ਆ, ਜੇ ਨਹੀਂ ਲੱਗੂਗਾ ਲਾਈਨ 'ਚ ਲੱਗਣਾ ਪਊਗਾ ਨਾ, ਵਾਰੀ ਆਊਗੀ ਵੀਰੇ। 2.5 ਕਰੋੜ ਦਾ ਇਨਾਮ ਇੱਕ ਹੈ, ਠੀਕ ਹੈ, ਕੁੰਭ ਰਾਸ਼ੀ ਨੂੰ ਲੱਗਣ ਜਾ ਰਿਹਾ ਤੇ ਹੁਣ ਲੈਣ ਵਾਲੇ ਇਨਾਮ 6 ਲੱਖ ਟਿਕਟ ਪ੍ਰਿੰਟ ਹੋਈ ਆ, 6 ਲੱਖ ਬੰਦੇ ਜੋ ਇੱਕ ਬੰਦੇ 2.5 ਕਰੋੜ ਮਿਲਣਾ, ਬਾਕੀਆਂ ਦਾ ਲਾਈਨ 'ਚ ਲੱਗਣਾ ਪਊਗਾ ਨਾ, ਵਾਰੀ ਆਈ ਜਾਣੀ ਆ। ਇਹ ਗੱਲ 100 ਸੁਨਿਆਰ ਦੀ ਇੱਕ ਲੋਹਾਰ ਦੀ ਵੀ ਜਿਹੜਾ ਪੰਡ ਲਾਟਰੀ ਏਜੰਸੀ ਨਾਲ ਜੁੜ ਗਿਆ, ਰੈਗੂਲਰ ਬੰਪਰ ਪਾ ਰਿਹਾ, ਇੱਕ ਨਾ ਇੱਕ ਦਿਨ ਕਰੋੜਪਤੀ ਬਣ ਕੇ ਇੱਥੇ ਫੋਟੋ ਲੱਗੇਗੀ। ਇਹ ਇਕੱਲੀ ਪੰਡ ਲਾਟਰੀ ਏਜੰਸੀ ਚੈਲੰਜ ਕਰ ਰਹੀ ਆ, ਹੋਰ ਕੋਈ ਲਾਟਰੀ ਵਾਲਾ ਨਹੀਂ ਕਹਿ ਸਕਦਾ ਵੀ ਸਾਡੇ ਨਾਲ ਜੁੜ ਗਿਆ ਤੇ ਕਰੋੜਪਤੀ ਬਣੂਗਾ। ਸਾਨੂੰ ਪਤਾ ਸਾਡੇ ਕੰਮ ਕਰਨ ਦਾ ਤਰੀਕਾ ਕਿੱਦਾਂ, ਅਸੀਂ ਹਾਲੇ ਦੇਖ ਕੇ ਸਾਰਾ ਕੁਝ ਦੱਸਦੇ ਹਾਂ। ਤੇ ਬਾਕੀ ਕੋਈ ਨਿੱਜੀ ਪੁੱਛਣਾ ਉਹ ਐਤਵਾਰ ਦਾ ਦਿਨ ਆ।
ਹੋਰ ਕੀ ਦੱਸਦੇ ਹੋ ਤੁਸੀਂ ਆਪਣੇ ਕਸਟਮਰਸ ਨੂੰ?
ਭਾਜੀ ਜਿੱਦਾਂ ਮੰਨ ਲਓ ਕਿਸੇ ਨੇ ਕੋਈ ਆਪਣੇ ਘਰ-ਬਾਰ ਬਾਰੇ ਪੁੱਛਣਾ, ਅੱਜ ਕੱਲ੍ਹ ਬਾਹਰ ਦਾ ਟ੍ਰੈਂਡ ਆ, ਫੋਰਨ ਕੰਟਰੀ ਦਾ, ਫਾਈਲਾਂ ਰਿਫਿਊਜ਼ਲ ਹੋ ਜਾਂਦੇ ਜਾਂ ਕੁਛ ਵੀ ਹੋ ਜਾਂਦਾ, ਘਰੇ ਕਲੇਸ਼ ਰਹਿੰਦਾ, ਕੰਮਕਾਰ ਨਹੀਂ ਚੱਲਦਾ, ਬਰਕਤ ਨਹੀਂ ਪੈਂਦੀ, ਪੈਸਾ ਨਹੀਂ ਮਿਲਦਾ, ਕਿਸੇ ਦਾ ਪੈਸਾ ਡੁੱਬਿਆ ਹੋਇਆ, ਉਹਦੇ ਲਈ ਅਸੀਂ ਜਿੰਨੇ ਜੋਗੇ ਹੈਗੇ ਉਹ ਉਪਾਅ ਦੱਸਦੀ ਨੇ ਤੇ ਉਹ ਉਪਾਅ ਦੱਸਦੇ ਹਾਂ, ਕਸਟਮਰ ਉਪਾਅ ਦੱਸ ਕਰਦਾ ਤੇ ਉਪਾਅ ਕੰਮ ਵੀ ਠੀਕ ਹੋ ਜਾਂਦਾ ਜੀ। ਇਹ ਚੀਜ਼ ਆ ਸਰ।
ਅੱਛਾ, ਕੀ ਕੀ ਉਮੀਦ ਲੈ ਕੇ ਆਉਂਦਾ ਤੁਹਾਡੇ ਕੋਲ? ਹੁਣ ਤਾਂ ਕੁੰਭ ਰਾਸ਼ੀ ਵਾਲਿਆਂ ਦੀ ਲਾਈਨ ਲੱਗੀ ਹੋਈ ਹੈ, ਅਸੀਂ ਵੀ ਦੇਖਿਆ ਬਾਹਰ।
ਤੁਸੀਂ ਦੇਖੋ ਲਾਈਨ ਲੱਗੀ ਹੋਈ ਤੇ ਨਾਮ ਤੇ
ਹਾਂ, ਕੀ ਉਮੀਦ ਲੈ ਕੇ ਆਉਂਦਾ ਵੀ ਕੀ ਕਹਿੰਦੇ ਆ ਤੁਹਾਨੂੰ ਵੀ ਪੰਡਤ ਜੀ ਇਸ ਵਾਰ ਸਾਡਾ ਲੋਟਰੀ ਲੱਗ ਜਾਵੇ, ਕੀ ਉਮੀਦ ਹੁੰਦੀ ਉਹਨਾਂ ਦੀ?
ਉਮੀਦ ਤਾਂ ਇਹੀ ਹੁੰਦੀ ਆ ਵੀ ਹਰ ਇੱਕ ਬੰਦੇ ਨੂੰ ਦੇਖੋ ਪੈਸੇ ਦੀ ਲੋੜ ਆ, ਹਰ ਇੱਕ ਬੰਦਾ ਕਹਿੰਦਾ ਵੀ ਮੈਂ ਕਰੋੜਪਤੀ ਬਣਾ, ਤੇ ਅਸੀਂ ਵੀ ਕਹਿੰਦੇ ਆ ਵੀ ਜਿਹੜਾ ਸਾਡੇ ਨਾਲ ਜੁੜਿਆ ਉਹਨੂੰ ਕੁਛ ਨਾ ਕੁਛ ਲੱਗੇ ਤੇ ਲੱਗਦਾ ਵੀ ਯਾਰ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਇਹ ਲਾਟਰੀ ਏਜੰਸੀ, ਪੰਡ ਲਾਟਰੀ ਏਜੰਸੀ ਨੇ ਇੱਕ ਵੱਖਰੀ ਛਾਪ ਛੱਡ ਦਿੱਤੀ ਹੈ ਪੰਜਾਬ ਦੇ ਵਿੱਚ। ਹਰ ਇੱਕ ਬੱਚੇ ਦੀ ਜ਼ੁਬਾਨ ਤੇ ਪੰਡ ਲਾਟਰੀ ਏਜੰਸੀ ਆ। ਵਿਰੋਧਤਾ ਬਹੁਤ ਹੋ ਰਹੀ ਆ, ਵਿਰੋਧ ਕਰ ਰਹੇ ਨੇ ਤੇ ਕਰੀ ਜਾਣ ਦੇ, ਅਸੀਂ ਆਪਦੇ ਕੰਮ ਲੱਗੀ ਰਹਿਣਾ।
ਅੱਛਾ, ਇਹ ਵੱਡਾ ਇਨਾਮ ਜਿਹੜਾ 2.5 ਕਰੋੜ ਦਾ ਨਿਕਲਣਾ ਤਾਂ ਇੱਕ ਹੈਗਾ, ਦੁਕਾਨਾਂ ਬਹੁਤ ਸਾਰੀਆਂ ਨੇ, ਤੁਸੀਂ ਕਿਵੇਂ ਕਹਿੰਦੇ ਵੀ ਮੇਰੇ ਕੋਲ ਹੀ ਨਿਕਲੇਗਾ ਇਹ?
ਬਾਈ ਜੀ ਵਿਸ਼ਵਾਸ ਆ, ਕੰਮ ਕਰਨ ਦਾ ਤਰੀਕਾ, ਪਾਠ ਪੂਜਾ ਕਰਦੇ ਆ, ਦਾਨ ਪੁੰਨ ਕਰਦੇ ਆ, ਨਾਮ ਇੱਥੋਂ ਹੀ ਆਏਗਾ। ਇਹ ਤੁਹਾਡੇ ਸਾਹਮਣੇ ਅਗਲਾ ਇੰਟਰਵਿਊ ਤੁਹਾਨੂੰ 2.5 ਕਰੋੜ ਦਾ ਰਾਖੀ ਬੰਪਰ ਦਾ ਤੁਸੀਂ ਲਾਉਂਗੇ ਕਸਟਮਰ ਦਾ ਵੀ ਪੰਡ ਲਾਟਰੀ ਏਜੰਸੀ ਕੋਲੋਂ ਇਨਾਮ ਲੱਗਿਆ। ਹੋਰ ਦੱਸੋ, ਅਸੀਂ ਦਾਅਵਾ ਕਰਦੇ ਹਾਂ ਇਸ ਚੀਜ਼ ਦਾ। ਜਾਂ ਕੋਈ ਇਹ ਹੁੰਦਾ ਵੀ ਕੋਈ ਲਾਟਰੀ ਵਾਲਾ ਦਾਅਵਾ ਕਰਕੇ ਦਿਖਾ ਦੇ, ਇਹ ਵੀ ਗੱਲ ਆ ਨਾ। ਮੈਂ ਵੀਡੀਓ ਕਰਦਾ, ਵੀਡੀਓ ਦੇ ਵਿੱਚ ਦਾਅਵਾ ਕਰੇ ਵੀ ਹਾਂ ਮੇਰੇ ਕੋਲ ਹੀ ਲੱਗੂਗਾ, ਮੈਂ ਕਹਿਣਾ ਮੇਰੇ ਕੋਲ ਹੀ ਲੱਗੂਗਾ ਤੇ ਲੱਗਦਾ ਵੀ ਆ।
ਪਰ ਤੁਹਾਡੇ ਨਾਮ ਦੇ ਚਰਚੇ ਬਹੁਤ ਨੇ ਵੀ ਪੰਡਤ ਲਾਟਰੀ ਏਜੰਸੀ ਵਾਲੇ ਜਿਹੜੇ ਨੇ ਉਹ ਪੈਸਾ ਲੈ ਲੈਂਦੇ ਨੇ, ਮੁੜ ਕੇ ਸਾਨੂੰ ਟਿਕਟ ਨਹੀਂ ਪਾਉਂਦੇ, ਇਸ ਤਰ੍ਹਾਂ ਦੇ ਬਹੁਤ ਚਰਚੇ ਨੇ ਤੁਹਾਡੇ ਤਾਂ।
ਵੀਰੇ ਮੈਂ ਦੇਖੋ ਕਿਹੜਾ ਕੋਈ ਪਤਾਲ 'ਚ ਬੈਠਾ ਵੀ ਮੇਰੇ ਤੱਕ ਆਉਣ ਲਈ ਮੋਦੀ ਨੂੰ ਮਿਲਣਾ ਪਊਗਾ, ਉੱਥੇ ਜਾ ਕੇ ਉਹਨਾਂ ਨੂੰ ਗ੍ਰਹਿ ਹੁੰਦੀ ਹੈ ਮਝੈਲ ਜੀ, ਉਹ 'ਚ ਜਾਣਾ ਪਊਗਾ। ਮੈਂ ਅਮਰਗੜ੍ਹ ਬੈਠਾ ਮਲੇਰਕੋਟਲਾ ਜ਼ਿਲ੍ਹੇ 'ਚ, ਜੇਕਰ ਕਿਸੇ ਨੇ ਮੈਨੂੰ ਪੈਸਾ ਪਾਇਆ ਮੈਨੂੰ ਸਕਰੀਨਸ਼ਾਟ ਦਿਖਾਓ ਤੇ ਮੈਂ ਪੈਸੇ ਦਾ ਦੇਣਦਾਰ ਹਾਂ। ਵੈਸੇ ਹਵਾ 'ਚ ਡਾਂਗਾ ਮਾਰਦਾ ਕੋਈ ਫਾਇਦਾ ਨਹੀਂ, ਇੱਦਾਂ ਪੰਡਤ ਬਦਨਾਮ ਨਹੀਂ ਹੁੰਦਾ। ਬਦਨਾਮ ਕਰਨ ਵਾਲੇ ਵੀ ਆਪਦੇ ਨੇ, ਠੀਕ ਹੈ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਕੰਮ ਨਾ ਹਰਾ ਲਓ ਭਰਾਵੋ, ਇੱਦਾਂ ਬਦਨਾਮ ਨਹੀਂ ਹੁੰਦੇ। ਮੈਂ ਤੁਹਾਡੀ ਵੀਡੀਓ ਸਟਾਰਟਿੰਗ 'ਚ ਕਹਿਤਾ ਵੀ ਫੇਕ ਕਾਲਾਂ ਤੋਂ ਬਚੋ, ਉਹਨਾਂ ਨੂੰ ਪੈਸੇ ਨਾ ਪਾਓ। ਜਿਹੜੇ ਪੈਸੇ ਮੇਰੇ ਪੈਣਗੇ ਲਖਵਿੰਦਰ ਸਿੰਘ ਦੇ ਨਾਮ ਤੇ ਪੈਣਗੇ, ਮੇਰਾ ਖਾਤਾ ਲਖਵਿੰਦਰ ਸਿੰਘ ਦੇ ਨਾਮ ਤੇ ਆਊਗਾ, ਉਹ ਪੈਸੇ ਮੇਰੇ ਖਾਤੇ ਜਾਣਗੇ। ਜੇ ਕੋਈ ਹੋਰ ਇਦੋਂ ਇਲਾਵਾ ਕੋਈ ਇਨਾਮ ਆ ਤਾਂ ਸਮਝ ਲਓ ਇਹਨਾਂ ਨਾਲ ਠੱਗੀ ਹੋ ਰਹੀ ਆ।
ਪੰਡਤ ਜੀ, ਸ਼ੁਰੂ ਤੋਂ ਐਸੇ ਤਰ੍ਹਾਂ ਰਹਿੰਦੇ ਹੋ ਵੀ ਪੰਡਤ ਦੇ ਭੇਸ਼ਭੂਸ਼ੇ 'ਚ?
ਇੱਦਾਂ ਹੀ ਆ ਵੀਰੇ, ਪਹਿਲਾਂ ਤੋਂ ਹੀ, ਜਨਮ ਤੋਂ ਹੀ।
ਕੰਨਾਂ 'ਚ ਨੱਤੀਆਂ 'ਚ ਪਾਈਆਂ ਨਹੀਂ ਹੋਈਆਂ, ਉਹ ਸਾਡੇ ਜਮਾਂਦਰੂ ਪਰਿਵਾਰ 'ਚ ਪੈਂਦੀਆਂ ਨੇ। ਵੱਡਾ ਜਿਹੜਾ ਮੁੰਡਾ ਜੇਠਾ ਹੁੰਦਾ ਉਹਦੇ ਨੱਤੀਆਂ ਪੈਂਦੀਆਂ ਨੇ ਕੰਨਾਂ ਦੇ ਵਿੱਚ। ਤੇ ਬਾਕੀ ਰਹਿਣੀ ਇਦਾਂ ਹੀ, ਇਦਾਂ ਹੀ ਰਹਿਣੀ ਆ, ਇਦਾਂ ਹੀ ਰਹਿਣਾ, ਲੋਕਾਂ ਨੂੰ ਖੁਸ਼ ਕਰਨਾ, ਲੋਕਾਂ ਦੇ ਨਾਮ ਲੱਗਣੇ ਨੇ। ਐਤਵਾਰ ਦਾ ਦਿਨ ਸਾਡਾ ਸਪੈਸ਼ਲ ਹੈ। ਐਤਵਾਰ ਨੂੰ ਜੇ ਕਿਸੇ ਦਾ ਕੋਈ ਨਿੱਜੀ ਪਰਿਵਾਰ ਬਾਰੇ ਪੁੱਛਣਾ, ਉਹ ਆਪਦੀ ਜਨਮ ਪੱਤਰੀ ਲਿਆ ਕੇ ਮੈਨੂੰ ਦਿਖਾ ਸਕਦਾ ਤੇ ਉਹਦੇ ਵਾਸਤੇ ਜੋ ਵੀ ਉਹਨਾਂ ਦੇ ਕੋਈ ਗ੍ਰਹਿ ਦੇ ਵਿੱਚ ਕੋਈ ਦਿੱਕਤ ਹੋਊਗੀ ਤਾਂ ਉਹਨਾਂ ਨੂੰ ਉਹਦੇ ਉਪਾਅ ਦੱਸੇ ਜਾਣਗੇ ਜੀ।
ਮਤਲਬ ਦਾਨ ਪੁੰਨ ਵੀ ਕਰਦੇ ਆ, ਅਸੀਂ ਬਾਹਰ ਗੱਲਬਾਤ ਕਰ ਰਹੇ ਸੀ ਵੀ ਕਹਿੰਦੇ ਪੰਡਿਤ ਜੀ ਦਾਨ ਪੁੰਨ ਵੀ ਕਰਦੇ ਹੋ, ਉਹ ਸਾਰਾ ਕੁਝ ਹੀ ਦੱਸਦੇ ਹੈ।
ਹਾਂਜੀ ਹਾਂਜੀ, ਸਾਰਾ ਕੁਝ ਇੱਥੇ ਹੱਲ ਆ, ਹਰ ਇੱਕ ਚੀਜ਼ ਤੇ, ਹਰ ਇੱਕ ਚੀਜ਼ ਦਾ ਹੱਲ ਆ। ਦਾਨ ਪੁੰਨ ਵੀ ਦੱਸਾਂਗੇ, ਜਿੱਦਾਂ ਦਾ ਅਗਲੇ ਨੂੰ ਹੋਊਗਾ ਉਹ ਚੀਜ਼ ਦੱਸਾਂਗੇ। ਇਹ ਨਹੀਂ ਵੀ ਹਰ ਇੱਕ ਨੂੰ ਦਾਨ ਪੁੰਨ ਦੱਸਦਾ ਨਾ। ਹੁਣ ਜਿਹੜਾ ਬੰਦਾ ਪਹਿਲਾਂ ਹੀ ਦਾਨ ਪੁੰਨ ਕਰਦਾ ਫਿਰ ਵੀ ਉਹਦਾ ਕੰਮ ਨਹੀਂ ਠੀਕ ਹੋ ਰਿਹਾ, ਉਹ ਤਾਂ ਫਿਰ ਗੱਲ ਅਲੱਗ ਹੋਊਗੀ। ਜੇ ਉਹਨੂੰ ਮੈਂ ਦਾਨ ਪੁੰਨ ਨਹੀਂ ਦੱਸ ਦੂੰ ਤਾਂ ਗਲਤ ਆ। ਉਹਦਾ ਦੇਖਣਾ ਸਿਸਟਮ ਆ। ਪਰਮਾਤਮਾ ਦੀ ਇੰਨੀ ਮਿਹਰ ਆ, ਲੋਕਾਂ ਦਾ ਰਿਵਿਊ ਲੈ ਲਓ, ਜੋ ਪੰਡਿਤ ਲਾਟਰੀ ਏਜੰਸੀ ਕੋਲ ਇੱਕ ਵਾਰ ਜਨਮ ਪੱਤਰੀ ਦਿਖਾ ਗਿਆ, ਸਾਹਮਣੇ ਬੈਠੇ ਦੇ ਘਰ ਦੀ ਹਿਸਟਰੀ ਪੰਡਤ ਦੱਸਦਾ ਦਾ ਵੀ ਭਾਈ ਤੇਰਾ ਆਹ ਚੀਜ਼ ਤੇ ਨਾ ਹੋਈ ਆ ਤੇ ਆ ਹੋਣੀ ਆ। ਲੋਕ ਮੰਨ ਕੇ ਜਾਂਦੇ ਨੇ ਵੀਰੇ ਵੀ ਪੰਡਿਤ ਲਾਟਰੀ ਏਜੰਸੀ ਨੇ ਜੋ ਕਿਹਾ ਉਹ ਸੱਚ ਕਿਹਾ, ਜੋ ਇਨਾਮ ਕਹਿਣੇ ਆ ਵੀ ਲੱਗੂਗਾ ਤੇ ਲੱਗਦਾ। ਇੱਥੇ ਕਸਟਮਰ ਮੰਨੂਗਾ ਵੀ ਹਾਂਜੀ ਪੰਡਿਤ ਜੀ ਨੇ ਸੱਚ ਕਿਹਾ। ਮੈਂ ਬੋਲਣ ਵਾਲਾ ਕੁਛ ਨਹੀਂ, ਪਰਮਾਤਮਾ ਬੁਲਾਉਂਦਾ ਜੋ ਵੀ ਬੁਲਾਉਂਦਾ। ਠੀਕ ਹੈ, ਮੈਂ ਤਾਂ ਨਾਰਮਲ ਇਨਸਾਨ, ਠੀਕ ਹੈ। ਨਹੀਂ
ਜਦੋਂ ਤੁਸੀਂ ਗੱਲਬਾਤ ਕਰਦੇ ਆ ਤਾਂ ਸਾਹਮਣੇ ਵਾਲਾ ਬੰਦਾ ਕਹਿੰਦਾ ਵੀ ਪੰਡਿਤ ਜੀ ਹਾਂ ਤੁਸੀਂ ਸਹੀ ਕਹਿ ਰਹੇ ਆ?
ਭਾਈ ਜੀ, ਜੇ ਕਹਿੰਦਾ ਤਾਂ ਹੀ ਤੁਸੀਂ ਰਿਵਿਊ ਲਓ ਲੋਕਾਂ ਤੋਂ, ਤੁਸੀਂ ਇੰਟਰਵਿਊ ਕਰੋ ਨਾ ਵੀ ਭਾਈ ਆ ਦੱਸੋ ਜੀ ਤੁਸੀਂ ਪੰਡਿਤ ਨੇ ਜੋ ਕਿਹਾ ਸੱਚ ਆ, ਤੁਹਾਨੂੰ ਲੋਕ ਦੱਸਣਗੇ, ਉਹ ਮੈਂ ਨਹੀਂ ਦੱਸ ਸਕਦਾ।
ਕਿਉਂਕਿ ਲੋਟਰੀ ਵਾਲੇ ਤਾਂ ਪੰਡਤ ਤੁਸੀਂ ਇੱਕ ਪਹਿਲੇ ਸ਼ਖਸ ਹੈਗੇ ਆ ਵੀ ਜਿਹੜੇ ਮਲੇਰਕੋਟਲਾ ਅਮਰਗੜ੍ਹ ਦੇ ਵਿੱਚ ਬੈਠੇ ਆ, ਹੋਰ ਤਾਂ ਜਿਹੜੇ ਹੈਗੇ ਨੇ ਸਾਰੇ ਬਿਜ਼ਨਸਮੈਨ ਨੇ, ਪੰਡਤ ਤਾਂ ਨਹੀਂ ਹੈਗੇ ਉਹ।
ਪੰਡਤ ਨਹੀਂ ਹੈਗੇ, ਸਾਡਾ ਖਾਨਦਾਨ ਬ੍ਰਾਹਮਣਾਂ ਦੇ ਖਾਨਦਾਨ ਦਾ, ਜਿੰਨੀ ਵਿੱਦਿਆ ਹੈਗੀ ਉਨੀ ਵੰਡੀ ਜਾਂਦੇ। ਜੇ ਹੁਣ ਮੈਂ ਕਹਾਂ ਵੀ ਮੈਂ ਬਹੁਤ ਜ਼ਿਆਦਾ, ਉਹ ਵੀ ਨਹੀਂ, ਜਿੰਨੇ ਕੁ ਜੋਗੇ ਹੈਗੇ ਆ ਓਨੇ ਕੁ ਕਰਦੇ ਆ ਤੇ ਕੋਕੇ ਲਾ ਦਈਦੇ ਨੇ ਭਰਾਵਾ। ਠੀਕ ਹੈ, ਪਰਮਾਤਮਾ ਲਵਾਉਂਦਾ। ਤੇ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਆਓ ਮੇਰੀ ਦੁਕਾਨ ਤੇ ਆਓ, ਅਮਰਗੜ੍ਹ ਆਓ ਤੇ ਧਿਆਨ ਰੱਖਿਓ ਮਲੇਰਕੋਟਲੇ ਜ਼ਿਲ੍ਹੇ 'ਚ ਆ। ਮਲੇਰਕੋਟਲੇ ਤੋਂ ਜ਼ਿਆਦਾ ਆਪਾਂ ਨਾਭਾ ਰੋਡ ਨੂੰ ਜਾਂਦੇ ਆ, ਠੀਕ ਹੈ, ਰਸਤੇ ਦੇ ਵਿੱਚ ਸੈਂਟਰ ਦੇ ਵਿੱਚ ਅਮਰਗੜ੍ਹ ਆਉਂਦਾ, ਉੱਥੇ ਮੇਰੇ ਖੁਦ ਦੀ ਫੋਟੋ ਲੱਗੀ ਹੈ ਮੇਰੀ ਦੁਕਾਨ ਤੇ, ਉਹ ਮੇਰੀ ਦੁਕਾਨ ਆ ਤੇ ਮੈਂ ਖੁਦ ਮਿਲਦਾ। ਤੇ ਇੱਕ ਮੇਰੀ ਬੇਨਤੀ ਹੋਰ ਆ ਵੀ ਟਾਈਮ ਕੱਢ ਕੇ ਆਉਣਾ, ਥੋੜ੍ਹਾ ਜਿਹਾ ਫ੍ਰੀ ਟਾਈਮ ਹੋ ਕੇ ਕਰੋ, ਕਿਉਂਕਿ ਮੇਰੇ ਕੋਲ ਟਾਈਮ ਲੱਗਦਾ, ਕਸਟਮਰ ਜ਼ਿਆਦਾ ਹੁੰਦਾ। ਇਹ ਮੰਨ ਲਓ ਵੀ ਜੇ ਤੁਸੀਂ ਮੇਰੇ ਕੋਲ ਆਉਣਾ, 1 ਘੰਟਾ ਤੁਹਾਡਾ ਪੱਕਾ ਉਰੇ ਲੱਗੇਗਾ। ਠੀਕ ਹੈ ਨਹੀਂ, ਕੋਈ ਕਸਟਮਰ ਜ਼ਿਆਦਾ ਹੁੰਦਾ, ਹਰ ਇੱਕ ਨੂੰ ਪਰਿਵਾਰ ਵਾਂਗੂ ਦੇਖਿਆ ਜਾਂਦਾ, ਕੋਈ ਕਸਟਮਰ ਨਹੀਂ ਸਮਝਦਾ, ਪਰਿਵਾਰ ਦਾ ਮੈਂਬਰ ਸਮਝਿਆ ਜਾਂਦਾ ਤੇ ਪਰਮਾਤਮਾ ਦਾ ਰੂਪ ਮੰਨਿਆ ਜਾਂਦਾ। ਉਸ ਹਿਸਾਬ ਨਾਲ ਸਾਡੇ ਕੋਲ ਡੀਲ ਹੁੰਦੀ ਹੈ ਵੀਰੇ।
ਪੰਡਤ ਜੀ ਕਿੰਨੇ ਸਮਾਂ ਤੋਂ ਕਰ ਰਹੇ ਆ ਕੰਮ ਤੁਸੀਂ?
ਹੋ ਗਏ 1.5 ਸਾਲ ਵੀਰੇ।
ਕਿੰਨੇ ਕਰੋੜਪਤੀ ਤੇ ਕਿੰਨੇ ਕੁ ਲੱਖਪਤੀ ਬਣਾਏ ਨੇ?
13 ਕਰੋੜਪਤੀ, 29 ਲੱਖਪਤੀ ਟੋਟਲ 1.5 ਸਾਲ ਚ ਅਸੀਂ ਅਮਰਗੜ੍ਹ।
ਪੰਡਿਤ ਲਾਟਰੀ ਏਜੰਸੀ ਨੇ ਬਣਾਏ ਨੇ।
ਇਹ ਚੀਜ਼ ਯਾਦ ਰੱਖਿਓ, ਜੇਕਰ ਤੁਸੀਂ ਲੋਕੇਸ਼ਨ ਭਰਦੇ ਹੋ ਉਹਦੇ ਨਾਲ ਪੰਡਿਤ ਲਾਟਰੀ ਅਮਰਗੜ੍ਹ ਦੀ ਭਰਿਓ। ਇੱਕ ਪੰਡਿਤ ਲਾਟਰੀ ਦੇ ਨਾਂ ਤੇ ਕੋਈ ਸੰਗਰੂਰ ਦੀ ਲੋਕੇਸ਼ਨ ਭਰੀ, ਇਹ ਨਾ ਹੋਵੇ ਵੀ ਤੁਸੀਂ ਉੱਥੇ ਪਹੁੰਚ ਜਾਓ। ਅਮਰਗੜ੍ਹ ਦੀ ਭਰੋ ਤੇ ਤੁਸੀਂ ਮੇਰੇ ਕੋਲ ਹੀ ਆਉਂਗੇ।
ਅੱਛਾ, ਡੀਲਿੰਗ ਕੌਣ ਕਰਦਾ? ਤੁਸੀਂ ਆਪ ਕਰਦੇ ਆ ਵੀ ਕਿਵੇਂ ਡੀਲਿੰਗ ਕਰਦਾ? ਲੋਕ ਕਿਉਂਕਿ ਬਹੁਤ ਕਨਫਿਊਜ਼ ਹੁੰਦੇ।
ਕਸਟਮਰ ਨਾਲ ਡੀਲ ਵੀਰੇ ਫੋਨ ਦੇ ਉੱਪਰ ਮੇਰੇ ਸਟਾਫ ਗੱਲ ਕਰੇਗਾ, ਗੁੱਡੀਆਂ ਕੰਮ ਕਰਦੀਆਂ ਲੜਕੀਆਂ, ਤੇ ਉਰੇ ਕਸਟਮਰ ਆਉਂਦਾ ਤਾਂ ਮੈਂ ਖੁਦ ਗੱਲ ਕਰਦਾ, ਮੈਂ ਆਪਣੇ ਮੇਨ ਆਫਿਸ ਦੇ ਵਿੱਚ ਬਣਾ ਕੇ ਗੱਲ ਕਰਦਾ। ਤੇ ਥੋੜੀ ਜਗ੍ਹਾ ਦੀ ਦਿੱਕਤ ਆਉਂਦੀ ਕਸਟਮਰ ਨੂੰ ਬੈਠਣ ਦੀ, ਉਹ ਆਪਾਂ ਨਾਲ ਦੀ ਸ਼ੌਪ ਵੀ ਲੈ ਚੁੱਕੇ ਹਾਂ, ਤਿਆਰ ਕਰ ਚੁੱਕੇ ਹਾਂ।
ਦੁਕਾਨ ਵਧਾ ਲਈ ਹੈ।
ਦੁਕਾਨ ਵਧਾਤੀ ਇਹਨਾਂ ਵੀਰਾਂ ਦਾ ਪਿਆਰ ਨਾਲ।
ਇਹ ਵੀ ਸੁਣਿਆ ਵੀ ਪੰਡਤ ਪੈਸੇ ਆਪ ਨਹੀਂ ਫੜਦੇ ਨੇ, ਪੈਸੇ ਸਿਰਫ ਦੇਣ ਦਾ ਕੰਮ ਕਰਦੇ ਆ।
ਵੀਰੇ, ਮੈਂ ਪੈਸੇ ਦੇਣ ਵਾਸਤੇ ਬਿਠਾਇਆ ਪਰਮਾਤਮਾ ਨੇ ਉਰੇ, ਮੇਰੀ ਡਿਊਟੀ ਦੇਣ ਦੀ ਹੈ, ਲੈਣ ਦੀ ਨਹੀਂ ਹੈਗੀ। ਸਟਾਫ ਪੈਸੇ ਲਊਗਾ, ਹਾਂ, ਸ਼ਾਮ ਨੂੰ ਤਾਂ ਮੇਰੇ ਕੋਲ ਹੀ ਆਉਣੇ ਨੇ, ਪਰ ਫਸਟ ਟਾਈਮ ਮੈਂ ਕਸਟਮਰ ਤੋਂ ਪੈਸੇ ਨਹੀਂ ਫੜੂੰਗਾ, ਕਸਟਮਰ ਨੂੰ ਪੈਸੇ ਦਊਂਗਾ ਇਨਾਮ ਲੱਗੇ ਤੇ, ਠੀਕ ਹੈ। ਫਸਟ ਟਾਈਮ ਸਟਾਫ ਮੇਰਾ ਪੈਸੇ ਫੜੂ, ਮੈਂ ਸਿਰਫ ਟਿਕਟ ਦੇਣੀ ਆ। ਤੇ ਮੈਂ ਹੁਣ ਵੀ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਵੀ ਜਦ ਵੀ ਮੇਰੇ ਕੋਲ ਆਉਣਾ, ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਨਾਲ ਜਨਮ ਦਾ ਟਾਈਮ ਲੈ ਕੇ ਆਉਣਾ, ਠੀਕ ਹੈ। ਟਿਕਟ ਲੈ ਕੇ ਜਾਓ ਤੇ ਇਕੱਲੀ ਤੁਹਾਡੇ ਤੋਂ ਟਿਕਟ ਦੇ ਪੈਸੇ ਲੈਤੇ ਜਾਣਗੇ ਜੇਕਰ ਤੁਸੀਂ ਟਿਕਟ ਪਾ ਕੇ ਜਾਂਦੇ ਹੋ। ਕੋਈ date of birth the extra charge ਨਹੀਂ ਹੈਗਾ। ਹਾਂਜੀ, ਤੁਸੀਂ ਸੰਡੇ ਵਾਲੇ ਦਿਨ, ਐਤਵਾਰ ਵਾਲੇ ਦਿਨ ਆਪਣੀ ਨਿੱਜੀ ਕੋਈ ਪੁੱਛਣਾ, ਉਹਦੀ ਸਾਡੀ 200 ਰੁਪਏ ਫੀਸ ਆ। ਉਹ ਸਾਡੀ ਫੀਸ ਇਹ ਆ, ਦੇਖੋ ਸਟਾਫ ਦਾ ਖਰਚਾ ਵੀ ਆ, ਹੋਰ ਵੀ ਖਰਚੇ ਨੇ, ਪੈਸਾ ਅਸੀਂ ਉਹ 'ਚੋਂ ਵੀ ਨਹੀਂ ਵਰਤਣਾ, ਬਾਕੀ ਜੋ ਬਚੇ ਉਹ ਦਾਨ ਪੁੰਨ ਤੇ ਲੱਗਣਾ।
ਅੱਛਾ ਪੰਡਿਤ ਜੀ, ਕਿੰਨੇ ਕਿੰਨੇ ਵਾਲੀ ਲੋਟਰੀਆਂ ਹੁਣ? ਕਿਉਂਕਿ ਕੋਈ 500 ਯੋਗ ਹੈਗਾ, ਕੋਈ 400 ਯੋਗ, ਕੋਈ 200 ਯੋਗ, ਕੋਈ 100 ਰੁਪਏ ਦੀ ਵੀ ਲੋਟਰੀ ਪਾਉਣਾ ਚਾਹੁੰਦਾ ਹੈ।
ਦੇਖੋ, ਲਾਟਰੀਆਂ ਨਾ ਆਪਣੇ ਕੋਲ ਤਕਰੀਬਨ ਪੰਜਾਬ ਸਟੇਟ ਡੀਅਰ ਦੀ ਚੱਲ ਰਹੀ ਆ। ਲਾਟਰੀ ਮੇਰੇ ਕੋਲ 20 ਰੁਪਏ ਵਾਲੀ ਵੀ ਆ, ਠੀਕ ਹੈ ਜੀ, 20 ਰੁਪਏ ਦੀ ਟਿਕਟ ਹੈ, 5 ਲੱਖ ਦਾ ਇਨਾਮ ਆ, first prize public to granted ਆ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਦੋ ਆ ਜਾਂਦੀਆਂ ਵੀਰੇ, 50 ਰੁਪਏ ਦੀ ਟਿਕਟ ਹੈ, 7 ਲੱਖ ਦਾ ਇਨਾਮ ਆ ਤੇ 16 ਤਰੀਕ ਦਾ ਡਰਾਅ ਆ। ਹਰ ਮਹੀਨੇ ਲਾਟਰੀ ਨਿਕਲਦੀ ਆ ਤੇ ਇਨਾਮ ਵੀ ਲੱਗਦੇ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਪਣੇ ਇੱਕ ਨਾ ਆ ਜਾਣੀ ਆ ਵੀਰੇ 100 ਰੁਪਏ ਵਾਲੀ 15 ਲੱਖ ਵਾਲੀ ਲਾਟਰੀ, ਠੀਕ ਹੈ। ਇਹ 13/8 ਦਾ ਡਰਾਅ ਆ ਤੇ 15 ਲੱਖ ਦਾ ਫਸਟ ਪ੍ਰਾਈਜ਼ ਆ 8ਵੇਂ ਮਹੀਨੇ ਦਾ, ਤੇ ਦੂਜੇ ਮਹੀਨੇ ਦਾ ਫਸਟ ਪ੍ਰਾਈਜ਼ ਇਹਦਾ ਮੇਰੇ ਕੋਲੋਂ ਲੱਗ ਚੁੱਕਿਆ। ਤੇ ਤੀਜਾ ਆ ਜਾਣਾ ਵੀਰੇ ਉਸ ਤੋਂ ਬਾਅਦ ਦੇ ਵਿੱਚ 200 ਰੁਪਏ ਵਾਲੀ ਟਿਕਟ ਪੰਜਾਬ ਸਰਕਾਰ ਦੀ ਆ ਤੇ 1.5 ਕਰੋੜ ਰੁਪਏ ਦਾ first prize public to granted ਆ, ਵੀ ਜਾਣੀ ਪਬਲਿਕ ਦੇ ਵਿੱਚ ਇਨਾਮ ਨਿਕਲਣਾ ਹੀ ਨਿਕਲਣਾ। ਉਸ ਤੋਂ ਬਾਅਦ ਦੇ ਵਿੱਚ ਆ ਜਾਣੀ ਆ ਵੀਰੇ ਮੰਥਲੀ ਲਾਟਰੀ 2.5 ਕਰੋੜ ਵਾਲੀ, ਠੀਕ ਹੈ ਜੀ, ਤੇ 500 ਦੀ ਟਿਕਟ ਆ, 27 ਤਰੀਕ ਦਾ ਡਰਾਅ ਆ, ਇਨਾਮ ਪਬਲਿਕ ਟੂ ਗਰੰਟਡ ਆ। ਵੱਡੀ ਗੱਲ ਇਹ ਆ ਵੀ ਜੋ ਇਹ ਟਿਕਟ ਪ੍ਰਿੰਟ ਹੋਈ ਆ, ਓਨਲੀ 2 ਲੱਖ ਟਿਕਟ ਪ੍ਰਿੰਟ ਹੋਈ ਆ ਤੇ 2 ਲੱਖ ਟਿਕਟ ਦੇ ਵਿੱਚ ਉਹ ਇਨਾਮ ਨਿਕਲਣਾ ਤੇ ਇਨਾਮ ਪਬਲਿਕ ਦੇ ਵਿੱਚ ਨਿਕਲਣਾ ਤੇ ਇਨਾਮ ਵੀ ਲੱਗੇਗਾ। ਉਸ ਤੋਂ ਬਾਅਦ ਦੇ ਵਿੱਚ ਕਈਆਂ ਵੀਰਾਂ ਨੂੰ ਉਡੀਕ ਸੀ, ਕਾਫੀ ਟਾਈਮ ਦੀ ਉਡੀਕ ਸੀ ਪੰਜਾਬ ਸਰਕਾਰ ਦੇ ਰਾਖੀ ਬੰਪਰ ਦੀ, ਉਹ ਬੰਪਰ ਆ ਚੁੱਕਿਆ, ਰੱਖੜੀ ਬੰਪਰ ਆ ਚੁੱਕਿਆ ਤੇ 2.5 ਕਰੋੜ ਦਾ ਇਨਾਮ ਪਬਲਿਕ ਟੂ ਗਰੰਟਡ ਹੈ। ਤੇ ਜੈ ਕੁਮਾਰ ਜੀ ਦੇ ਵਿੱਚ ਇੱਕ ਵੱਡੀ ਗੱਲ ਹੋਰ ਹੈ, ਜਿਸ ਤਰ੍ਹਾਂ ਇਹ ਲੋਟਰੀ ਵਿੱਚ ਸੈਕੰਡ ਪ੍ਰਾਈਜ਼ ਇੱਕ ਵੀਰ ਨੂੰ ਆ 10 ਲੱਖ, ਇਹਦੇ ਵਿੱਚ 10 ਵੀਰਾਂ ਨੂੰ 10 ਲੱਖ ਦਾ ਪ੍ਰਾਈਜ਼ ਆ ਤੇ 5 ਵੀਰਾਂ ਨੂੰ 5-5 ਲੱਖ, 10 ਬੰਦਿਆਂ ਨੂੰ 5-5 ਲੱਖ ਆ ਤੇ 9000 ਦੇ 600 ਇਨਾਮ ਆ ਤੇ 6000 ਦਾ 600 ਆ ਤੇ 2000 ਦਾ 1200 ਇਨਾਮ ਇਸ ਵਾਲੀ ਲੋਟਰੀ ਦੇ ਵਿੱਚੋਂ ਆ, ਜੋ ਪੰਜਾਬ ਸਰਕਾਰ ਦਾ ਰਾਖੀ ਬੰਪਰ 24/8 ਨੂੰ ਖੁੱਲਣ ਜਾ ਰਿਹਾ ਤੇ ਪੰਡਿਤ ਲਾਟਰੀ ਏਜੰਸੀ ਕੋਲ ਇਨਾਮ ਲੱਗਣ ਜਾ ਰਿਹਾ।
ਨਿਕਲੇਗਾ ਇਹਦੇ 'ਚ, ਪੰਡਿਤ ਲਾਟਰੀ ਏਜੰਸੀ ਦਾਅਵਾ ਕਰਦੀ ਹੈ।
ਦਾਅਵਾ ਕਰ ਦਿੱਤਾ ਵੀਰੇ ਔਰ ਰਿਕਾਰਡ ਕਰਤਾ, ਤੁਹਾਡੇ ਕੈਮਰੇ ਵੀਡੀਓ ਬਣ ਗਈ। ਤੇ ਕੁੰਭ ਰਾਸ਼ੀ ਵਾਲੇ ਆ ਜਾਓ, ਟਾਈਮ ਚੋਂ ਟਾਈਮ ਕੱਢ ਕੇ, ਫਜ਼ੂਲ ਖਰਚੇ ਖਰਚਾ ਕੱਢ ਕੇ ਲੈ ਜਾਓ ਟਿਕਟਾਂ ਤੇ ਬਣ ਜਾਓ ਕਰੋੜਪਤੀ। ਉਦੋਂ ਬਾਅਦ ਢੋਲ ਧਮੱਕੇ ਨਾਲ ਮੈਂ ਡੱਬਾ ਲੈ ਕੇ ਆਪਣੇ ਆਪ ਘਰ ਪਹੁੰਚ ਜਾਵਾਂਗਾ।
ਠੀਕ ਹੈ।
ਸੋ ਗੱਲਬਾਤ ਕੀਤੀ ਪੰਡਿਤ ਲਾਟਰੀ ਏਜੰਸੀ ਦੇ ਓਨਰ ਦੇ ਨਾਲ, ਜੋ ਕਹਿ ਰਹੇ ਨੇ ਕੁੰਭ ਰਾਸ਼ੀ ਵਾਲੇ ਨੂੰ ਇਨਾਮ ਜਿਹੜਾ ਵੈ ਨਿਕਲਣ ਜਾ ਰਿਹਾ ਹੈ। ਤਾਂ ਹਰ ਕੋਈ ਕਿਸਮਤ ਅਜ਼ਮਾ ਰਿਹਾ। ਅਸੀਂ ਬਾਹਰ ਗੱਲਬਾਤ ਕੀਤੀ ਤਾਂ ਬਹੁਤ ਸਾਰੇ ਲੋਕ ਕੁੰਭ ਰਾਸ਼ੀ ਵਾਲੇ ਬੈਠੇ ਨੇ ਵੀ ਜਿਹੜੇ ਕਹਿੰਦੇ ਮੇਰੀ ਕੁੰਭ ਰਾਸ਼ੀ ਹੈ, ਪਰ ਪੰਡਤ ਜੀ ਫਿਰ ਵੀ ਆਪਣੇ ਹਿਸਾਬ ਨਾਲ ਦੇਖ ਕੇ ਲੋਟਰੀ ਜਿਹੜੀ ਹੈ ਉਹ ਪਾਉਂਦੇ ਨੇ, ਕਿਉਂਕਿ ਇਹ ਕਹਿੰਦੇ ਵੀ ਸਾਡਾ ਪਰਿਵਾਰ ਹੈ ਤੇ ਸਾਡੇ ਕੋਲ ਜਿਹੜਾ ਆ ਗਿਆ ਉਹ ਨਿਰਾਸ਼ ਨਹੀਂ ਜਾਂਦਾ ਕਦੇ, ਤੇ ਉਸ ਨੂੰ ਲੋਟਰੀ ਨਿਕਲਦੀ ਨਿਕਲਦੀ। ਤਾਂ ਇਸ ਨੂੰ ਮਿਸ ਨਾ ਕਰਿਓ। ਪੰਡਤ ਲਾਟਰੀ ਏਜੰਸੀ ਅਮਰਗੜ੍ਹ ਦੇ ਵਿੱਚ ਵਿਜ਼ਿਟ ਕਰਿਓ। ਥੱਲੇ ਨੰਬਰ ਫਲੈਸ਼ ਹੋ ਰਹੇ ਨੇ, ਉਸ ਤੇ ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਬਹੁਤ ਸਾਰੇ ਲੋਕ ਜਿਹੜੇ ਸੁਪਨਾ ਵੇਖਦੇ ਨੇ ਵੱਡਾ ਬਣਨ ਦਾ, ਅਮੀਰ ਬਣਨ ਦਾ, ਤਾਂ ਉਹ ਆਪਣੀ ਕਿਸਮਤ ਜਿਹੜੀ ਹੈ ਉਹ ਅਜ਼ਮਾ ਸਕਣ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.